ਸਤਿ ਸ਼੍ਰੀ ਅਕਾਲ, ਆਦਾਬ। Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਦਰਸ਼ਨ ਸਿੰਘ ਸੰਧੂ ਇਸ ਵਕਤ ਬਠਿੰਡਾ ਸਟੂਡੀਓ ਤੋਂ ਤੁਹਾਡੇ ਨਾਲ ਜੁੜਿਆ। ਅੱਜ ਤਰੀਕ ਪੱਚੀ ਅਪ੍ਰੈਲ ਹੈ ਤੇ ਦਿਨ ਸ਼ੁੱਕਰਵਾਰ ਹੈ। ਅੱਜ ਆਪਾਂ ਫਿਰ ਦੇਸ਼ ਭਰ ਦੀਆਂ ਸਾਰੀਆਂ ਤਮਾਮ ਜਿਹੜੀਆਂ ਸੁਰਖੀਆਂ ਨੇ ਉਹਨਾਂ ਤੇ ਵਿਚਾਰ ਚਰਚਾ ਕਰਾਂਗੇ। ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਉਹਦੀ ਗੱਲ ਵੀ ਕਰਾਂਗੇ, BSF ਦਾ ਜਵਾਨ ਪਾਕਿਸਤਾਨ ਨਿਕਲ ਗਿਆ, ਲੰਘ ਗਿਆ ਜਾਂ ਉਹ ਲੈ ਗਏ, ਉਹਦੀ ਗੱਲ ਵੀ ਕਰਾਂਗੇ। ਹੋਰ ਵੀ ਕਈ ਖਬਰਾਂ ਨੇ, ਸਾਰੀਆਂ ਖਬਰਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ ਸੀਨੀਅਰ ਪੱਤਰਕਾਰ ਜੁੜੇ ਹੋਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਧੰਨਵਾਦ ਜੀ, ਮਿਹਰਬਾਨੀ। ਸਾਰੇ ਹੀ ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਬੜੀ ਮੰਦਭਾਗੀ ਘਟਨਾ ਹੋਈ ਸੀ ਜਿੱਥੇ ਆਪਾਂ ਪਹਿਲਾਂ ਵੀ ਵਿਚਾਰ ਚਰਚਾ ਕਰ ਚੁੱਕੇ ਹਾਂ, ਤੇ ਹੁਣ ਜਿਹੜਾ ਕਸ਼ਮੀਰ ਹਮਲਾ ਹੈ ਉਹ ਤਾਂ ਉੱਥੇ ਜਿਹੜਾ ਜੋ ਹੋਣਾ ਸੀ ਉਹ ਹੋ ਗਿਆ, ਜਿਹੜੇ ਕਰ ਗਏ ਆ ਉਹ ਬਹੁਤ ਮੰਦਭਾਗੀ ਜਿਹੜੀ ਗੱਲ ਆ ਹੋਈ ਆ। ਸਾਰਾ ਸਾਰੀ ਦੁਨੀਆ ਹੀ ਉਹਨੂੰ ਜਿਹੜਾ ਹੈਗਾ ਨਕਾਰ ਰਹੀ ਆ ਉਸ ਚੀਜ਼ ਨੂੰ ਕਿ ਨਹੀਂ ਹੋਣਾ ਚਾਹੀਦਾ, ਤੇ ਖਮਿਆਜਾ ਦੋ ਪੰਜਾਬਾਂ ਨੂੰ ਭੁਗਤਣਾ ਪੈ ਰਿਹਾ ਕਾਫੀ ਜਿਹੜੀਆਂ ਚੀਜ਼ਾਂ ਨੂੰ ਲੈ ਕੇ, ਕਾਫੀ ਸੰਧੀਆਂ ਨੂੰ ਲੈ ਕੇ, ਪਾਣੀਆਂ ਨੂੰ ਲੈ ਕੇ ਜਾਂ ਹੋਰ ਲਾਂਘਿਆਂ ਨੂੰ ਲੈ ਕੇ। ਲੋਕ ਲੋਕ ਵਿਆਹੇ ਹੋਏ ਨੇ, ਕੁੜੀਆਂ ਰੋਣ ਡਈਆਂ ਸੀ ਅਹ ਸਰਹੱਦ ਤੋਂ ਜਦੋਂ ਜਾਂਦੀਆਂ ਕਿ ਸਾਡੇ ਪੇਕੇ ਇੱਧਰ ਨੇ, ਸਾਨੂੰ ਕੋਈ ਦਿਨ ਤਾਂ ਰਹਿ ਲੈਣ ਦਿੰਦੇ, ਮਸਾਂ ਮਸਾਂ ਵੀਜ਼ਾ ਕਿਤੇ ਮਿਲਿਆ ਸੀ, ਕਿਉਂਕਿ ਵੀਜ਼ਾ ਵੀ ਆਪਣੀ ਸਰਕਾਰ ਛੇਤੀ ਉੱਧਰ ਨਹੀਂ ਦਿੰਦੀ ਆਪਣੀ ਐਮਬੈਸੀ। ਤਾਂ ਉਹ ਲੋਕ ਤਰਸ ਰਹੇ ਨੇ, ਦੋਵੇਂ Punjab ਤਰਸ ਰਹੇ ਨੇ, ਤਰਾਹੀ ਤਰਾਹੀ ਹੋ ਰਹੀ ਆ। ਕੀ ਸਾਰਾ ਮਾਮਲਾ ਤੁਹਾਡੀ ਨਜ਼ਰੇ ਕਿਵੇਂ ਆ?
ਸੰਧੂ ਸਾਹਿਬ, ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਇੱਕ ਲਕੀਰ ਖਿੱਚੀ ਗਈ ਸੀ ਇਸ ਧਰਤੀ ਦੇ ਉੱਤੇ,
ਜੀ,
ਦੇਸ਼ ਨੂੰ ਵੰਡਿਆ ਗਿਆ ਸੀ, ਪਰਲੇ ਪਾਸੇ ਪਾਕਿਸਤਾਨ ਤੇ ਇਧਰਲੇ ਪਾਸੇ ਹਿੰਦੁਸਤਾਨ, ਤੇ ਹਿੰਦੁਸਤਾਨ ਦੇ ਉੱਪਰ ਫੇਰ ਜਿਹੜਾ ਪਾਕਿਸਤਾਨ ਜਿਹਨੂੰ ਪੂਰਬੀ ਪਾਕਿਸਤਾਨ ਕਹਿੰਦੇ ਸੀ, ਅੱਜ ਦਾ ਬੰਗਲਾਦੇਸ਼।
ਜੀ।
ਤਿੰਨ ਹਿੱਸਿਆਂ ਦੇ ਵਿੱਚ ਭਾਰਤ ਵੰਡਿਆ ਗਿਆ ਸੀ, ਪਰ ਜਿਹੜਾ ਇਧਰਲਾ ਹਿੱਸਾ ਸੀ ਇਸ ਹਿੱਸੇ ਦੇ ਵਿੱਚ Punjab ਵੰਡਿਆ ਗਿਆ ਸੀ। ਆਪਾਂ ਪਹਿਲਾਂ ਵੀ ਜ਼ਿਕਰ ਕੀਤੀ ਹੈ ਕਿ ਧਰਤੀ ਵੰਡੀ ਜਾਂਦੀ ਹੁੰਦੀ ਹੈ, ਲੇਕਿਨ ਆਬਾਦੀ ਵੰਡੀ ਗਈ ਸੀ
ਜੀ।
ਟੋਟਲ ਜਿਹੜਾ ਹੈਗਾ ਉਸ ਵੇਲੇ ਜਿਹੜਾ ਹੈਗਾ ਫਿਰਕੂ ਕਮਿਊਨਲ ਦੰਗੇ ਹੋਏ ਤੇ ਉਹਨਾਂ ਦੰਗਿਆਂ ਦੇ ਵਿੱਚ ਦਸ ਲੱਖ ਲੋਕ ਮਾਰੇ ਗਏ ਸੀ ਇਹਨਾਂ ਦਸ ਲੋਕ ਦਸ ਲੱਖ ਲੋਕਾਂ ਦੇ ਵਿੱਚੋਂ ਅੱਠ ਲੱਖ ਲੋਕ ਪੰਜਾਬੀ ਸੀ।
ਜੀ। ਜੀ ਜੀ ਬਿਲਕੁਲ,
ਚਾਹੇ ਉਹ ਲਹਿੰਦੇ Punjab ਦੇ ਸੀ ਤੇ ਚਾਹੇ ਉਹ ਚੜ੍ਹਦੇ Punjab ਦੇ ਸੀ।
ਹੂੰ
ਉਦੋਂ ਤੋਂ ਲੈ ਕੇ ਇੰਨਾ ਦੁਖਾਂਤ ਜਿਹੜਾ ਹੈਗਾ ਵਾਪਰਿਆ। ਆਪਾਂ ਕਈ ਵਾਰੀ ਦੇਖਦੇ ਹਾਂ ਕੁਝ ਜਥੇਬੰਦੀਆਂ, ਕੁਝ ਸੱਜਣ ਲੱਗੇ ਹੋਏ ਆ ਇਸ ਗੱਲ ਦੇ ਉੱਤੇ, ਜਿਵੇਂ ਨਾਸਰ ਢਿੱਲੋਂ ਹੋਰਾਂ ਨੇ ਆਪਣੀ ਇੱਕ ਆਰਗੇਨਾਈਜੇਸ਼ਨ ਬਣਾਈ ਹੈ, ਕਈ ਲੋਕਾਂ ਨੇ ਹੋਰ ਆਰਗੇਨਾਈਜੇਸ਼ਨਸ ਬਣਾਈਆਂ ਜਿਹੜੀਆਂ ਵਿਛੜਿਆਂ ਨੂੰ ਮਿਲਾਉਂਦੀਆਂ।
ਜੀ ਜੀ ਜੀ।
ਕਿਤੇ ਕਿਤਾਈ ਪਾਕਿਸਤਾਨ ਦੇ ਵਿੱਚ ਜੇ ਕਿਸੇ ਬੰਦੇ ਦਾ ਪਤਾ ਲੱਗਦਾ ਹੈ ਕਿ ਭਾਰਤ ਦੇ ਵਿੱਚੋਂ ਆਇਆ ਸੀ, ਉਧਰਲੇ Punjab ਤੋਂ ਆਇਆ ਸੀ, ਲਹਿੰਦੇ ਚੜ੍ਹਦੇ Punjab ਤੋਂ, ਤਾਂ ਫਿਰ ਉਹ ਟੀਵੀ ਤੇ Radio ਤੇ ਬੋਲਦੇ ਆ, ਦੱਸਦੇ ਆ, ਬੰਦਿਆਂ ਨੂੰ ਭਾਲਦੇ ਆ, ਫਿਰ ਇਧਰੋਂ ਕਿਸੇ ਨੂੰ ਮਿਲਾਇਆ ਜਾਂਦਾ, ਕੋਈ ਲਾਹੌਰ ਤੇ ਕੋਈ kartapur shaib ਆਉਂਦੇ ਹੈ।
ਹੂੰ ਹਾਂਜੀ
ਉਹ ਆ ਕੇ ਬੜੀ ਮੁਸ਼ਕਲ ਦੇ ਨਾਲ, ਮਤਲਬ ਤਿੰਨ ਤਿੰਨ ਚਾਰ ਚਾਰ ਨਹੀਂ ਅੱਠ ਪੰਜ ਪੰਜ ਛੇ ਛੇ ਦਹਾਕਿਆਂ ਤੋਂ ਭੈਣ ਭਰਾ ਮਿਲਦੇ ਆ, ਆਪਸ ਵਿੱਚ ਭਰਾ ਮਿਲਦੇ ਹੈ, ਤੇ ਜਦੋਂ ਰੋਂਦੇ ਕੁਰਲਾਉਂਦੇ ਆ ਉਹਨਾਂ ਦਾ ਦਰਦ ਸਹਿਆ ਨਹੀਂ ਜਾਂਦਾ।
ਜੀ ਜੀ ਮੈਂ ਇੱਥੇ ਤੁਹਾਨੂੰ ਰੋਕਾਂਗਾ, ਮਾਫੀ ਚਾਹਾਂਗਾ ਤੁਹਾਡੇ ਤੋਂ। ਤੁਸੀਂ ਨਾਸਰ ਢਿੱਲੋਂ ਦਾ ਜ਼ਿਕਰ ਕੀਤਾ, ਮੈਂ ਤੇ ਨਾਸਰ ਢਿੱਲੋਂ ਨੇ ਬਹੁਤ ਸਾਰੀਆਂ ਸਟੋਰੀਆਂ ਜਿਹੜੀਆਂ ਬਾਬਾ ਸਿੱਕਾ ਖਾਨ ਤੇ ਮੁਹੰਮਦ ਸਦੀਕ, ਉਸ ਤੋਂ ਬਾਅਦ ਲੁਧਿਆਣੇ ਦਾ ਪਿੰਡ ਸੀਗਾ ਜੱਸੋਵਾਲ, ਉੱਥੋਂ ਦਾ ਬਜ਼ੁਰਗ ਤੇ ਭੈਣ, ਯਾਨੀ ਇੱਕ ਹੋਰ ਚਾਰ ਆਪਾਂ ਹੁਣ ਡਿਸਕਸ ਨਹੀਂ ਕਰਨੀਆਂ ਸਟੋਰੀਆਂ ਕੀਤੀਆਂ, ਪਰ ਇੱਕ ਜ਼ਿਕਰ ਮੈਂ ਤੁਹਾਨੂੰ ਰੋਕਿਆ ਤਾਂ ਆ, ਤੁਸੀਂ ਟੀਵੀ ਤੇ ਅਖਬਾਰ ਦੀ ਗੱਲ ਕੀਤੀ ਹੈ, ਪਰ ਸੋਸ਼ਲ ਮੀਡੀਆ ਨੇ ਮਿਲਾਈਆਂ ਇਹ ਚੀਜ਼ਾਂ। ਜਦੋਂ ਦਾ ਸੋਸ਼ਲ ਮੀਡੀਆ ਐਕਟਿਵ ਹੋਇਆ ਉਦੋਂ ਦੇ ਜਿਹੜੇ ਬਜ਼ੁਰਗ ਮਿਲੇ ਆ, ਕੋਈ ਇੱਕ ਦਿਨ ਚ ਮਿਲਦੇ ਆ, ਕੋਈ ਦੋ ਘੰਟਿਆਂ ਚ ਲੱਭੇ ਅਸੀਂ, ਤੇ ਕਈਆਂ ਨੂੰ ਕੋਈ ਦੋ ਚਾਰ ਦਿਨ ਲੱਗੇ ਪਰ ਲੱਭ ਗਏ। ਜੀ
ਜਦੋਂ ਮੈਂ ਟੀਵੀ ਦੀ ਗੱਲ ਕਰਦਾ, ਮੈਂ ਸੋਸ਼ਲ ਮੀਡੀਆ ਵਾਲਾ ਟੀਵੀ ਵੀ ਵਿੱਚ ਲੈਣਾ, ਇਹ ਵੀ ਟੀਵੀ ਹੈ ਨਾ।
ਜੀ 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 ਬਿਲਕੁਲ,
ਹੁਣ ਅਸੀਂ ਇਸ ਵੇਲੇ ਗੱਲ ਕਰ ਰਹੇ ਹਾਂ ਸਾਰੀ ਦੁਨੀਆ 'ਚ, ਹਾਂ ਇਹ ਟੀਵੀ ਇਸ ਵੇਲੇ ਆ, ਉਹਨੂੰ ਅਸੀਂ ਗੋਦੀ ਮੀਡੀਆ ਕਹਿੰਦੇ ਹਾਂ।
ਹਾਂ ਅਸਲੀ ਟੀਵੀ ਤਾਂ ਇਹੀ ਹੈ।
ਹੁਣ ਅਸਲ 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 ਮੀਡੀਆ ਅਸਲ ਮੀਡੀਆ ਇਹ ਰਹਿ ਗਿਆ।
ਹਾਂ ਬਿਲਕੁਲ ਸਹੀ ਗੱਲ ਹੈ, ਅਸਲ ਮੀਡੀਆ ਹੀ ਰਹਿ ਗਿਆ।
ਤੇ ਚਲੋ ਮੈਂ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਤੁਸੀਂ ਨਾਸਰ ਨੂੰ ਮਿਲੇ ਹੋ। ਮੈਂ ਵੀ ਨਾਸਰ ਨੂੰ ਇੱਕ ਵਾਰੀ ਮਿਲਿਆ, ਮੈਂ ਗਿਆ ਸੀ ਪਾਕਿਸਤਾਨ 'ਚ ਗੁਰੂ ਨਾਨਕ ਦੇਵ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਉੱਤੇ, ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਤੇ, ਉਦੋਂ ਅਸੀਂ ਮਿਲੇ ਸਾਂ।
ਜੀ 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 ਜੀ
ਚੰਗਾ ਬੰਦਾ, ਵਧੀਆ ਆਦਮੀ ਹੈ। ਤਾਂ ਆਪਾਂ ਜਿਹੜਾ ਜ਼ਿਕਰ ਕਰ ਰਹੇ ਸੀ, ਤੁਸੀਂ ਵੀ ਦੇਖਿਆ ਹੋਣਾ ਤੇ ਮੈਂ ਵੀ ਦੇਖਿਆ ਹੋਣਾ, ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੇ ਹਾਂ ਤੇ ਬਾਹਰ ਇੱਕ ਬਹੁਤ ਵੱਡਾ ਪਾਰਕ ਹੈ, ਉਸ ਪਾਰਕ ਦੇ ਵਿੱਚ ਲੋਕ ਆਉਂਦੇ ਹੈ ਜਿਹੜੇ ਉਧਰਲੇ ਪਾਸੇ ਮਿਲਣ ਵਾਸਤੇ।
ਜੀ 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 ਹਾਂ
ਤੇ ਮੈਂ ਮੇਰੇ ਜੇ ਖਿਆਲ ਨਾ ਸਹੀ ਹੋਵੇ ਤੇ ਇੱਕ ਲੜਕੀ ਹੈ ਰਿਹਾਨਾ, ਜਿਹੜੀ ਸਾਹੋ ਕੈਂਪ ਵਾਲੇ ਬਾਬੂ ਰਜਬਲੀ ਦੀ ਪੋਤਰੀ ਹੈ।
ਜੀ, ਹਾਂ ਬਿਲਕੁਲ ਜੀ ਬਿਲਕੁਲ, ਪਤਾ ਮੈਨੂੰ ਉਸ ਕੇਸ ਦਾ।
ਹਾਂ, ਉਹ ਹਰ ਵਾਰੀ ਆਉਂਦੀ ਹੈ ਵਿਚਾਰੀ ਉੱਥੇ, ਤੇ ਉਹ ਆ ਕੇ ਦੇਖਦੀ ਹੈ ਮੇਰੇ ਪਿੰਡੋਂ ਆਇਆ ਕੋਈ ਜਾਂ ਮੇਰੇ ਪਿੰਡ ਦੇ ਆਲੇ ਦੁਆਲੇ ਆਇਆ ਕੋਈ।
ਜੀ ਜੀ
ਮਤਲਬ ਤੁਸੀਂ ਮੋਹ ਦੇਖੋ ਕਿ ਧਰਤੀ ਭਾਵੇਂ ਵੰਡੀ ਗਈ, ਲੇਕਿਨ ਉਹਨਾਂ ਦੀਆਂ ਜਿਹੜੀ ਰੂਹ ਹੈ ਜਾਂ ਉਹਨਾਂ ਦੀ ਜਿਹੜੀ ਸੁਰਤ ਹੈ ਉਹ ਇੱਧਰ ਪਈ ਹੈ।
ਹੂੰ nankana shaib, ਮਾਫ ਕਰਨਾ, nankana shaib ਦੇ ਬਾਹਰ ਨਾ ਲੋਕ ਬੈਠੇ ਹੁੰਦੇ ਆ, ਜਦੋਂ ਸੰਗਤ ਲੰਘਦੀ ਆ ਤੇ ਉਹ ਬਜ਼ੁਰਗ ਆਵਾਜ਼ਾਂ ਮਾਰਦੇ ਆ, ਉਹ ਕੋਈ ਫਲਾਣੇ ਜ਼ਿਲ੍ਹੇ ਦੇ ਫਲਾਣੇ ਪਿੰਡ ਤੋਂ ਹੈਗਾ, ਉਹ ਕੋਈ ਫਲਾਣੇ ਜ਼ਿਲ੍ਹੇ ਦੇ ਫਲਾਣੇ ਪਿੰਡ ਤੋਂ ਹੈਗਾ, ਐ ਹਾਕਾਂ ਮਾਰਦੇ ਆ।
ਜੀ
ਮੈਂ ਦੋ ਤਿੰਨ ਵਾਰ ਗਿਆ ਤਾਂ ਮੈਂ ਉਹ ਚੀਜ਼ਾਂ ਆਪਦੇ ਅੱਖੀਂ ਦੇਖੀਆਂ।
ਬਿਲਕੁਲ ਇਹੀ ਚੀਜ਼ ਹੈ ਜਿਹੜੀ ਇਹੀ ਚੀਜ਼ ਆਪਾਂ ਉੱਥੇ ਗੱਲ ਕਰਦੇ ਹਾਂ ਕਿ ਉੱਥੇ ਜਦੋਂ ਕਈ ਬੰਦੇ ਮਿਲਦੇ ਆ, ਉਹਨਾਂ ਦੀ ਸ਼ੇਪ ਕੀਤੀ ਹੋਈ ਹੈ, ਉਹਨਾਂ ਦਾ ਕੱਦ ਕਾਠ, ਕਿਉਂਕਿ ਕੱਦ ਕਾਠ ਤਾਂ ਵਾਤਾਵਰਨ ਦੇ ਮੁਤਾਬਕ ਹੁੰਦਾ ਹੈ। ਜਿਹੋ ਜਿਹੇ ਵਾਤਾਵਰਨ ਦੇ ਵਿੱਚ ਆਪਾਂ ਰਹਿੰਦੇ ਹਾਂ, ਜਿਹੋ ਜਿਹੀ ਧਰਤੀ ਹੁੰਦੀ ਹੈ, ਉਹਦੇ 'ਚ ਦੇਖਣ ਨੂੰ ਇਹ ਲੱਗਦੀ ਹੈ ਵੀ ਇਹ ਕੌਣ ਹੈ। ਜਦੋਂ ਉਹਨੂੰ ਪੁੱਛੀਦਾ ਭਾਈ ਸਾਹਿਬ ਤੇਰਾ ਨਾਂ ਕੀ ਹੈ, ਉਹ ਕਹਿੰਦਾ ਮੇਰਾ ਨਾਂ ਫਲਾਨਾ ਰੰਧਾਵਾ, ਮੇਰਾ ਨਾਂ ਫਲਾਨਾ ਢਿੱਲੋਂ, ਮੇਰਾ ਨਾਂ ਫਲਾਨਾ ਚੱਠਾ, ਮੇਰਾ ਨਾਂ ਫਲਾਨਾ ਚੀਮਾ।
ਠੀਕ ਹੈ, ਬਿਲਕੁਲ ਜੀ ਬਿਲਕੁਲ ਜੀ ਜੀ ਜੀ
ਤੇ ਜਦੋਂ ਪੁੱਛੀਦਾ ਵੀ ਯਾਰ ਤੁਸੀਂ ਚੀਮੇ, ਢਿੱਲੋਂ, ਇਹ ਚੱਠੇ ਆ ਆਹ ਕਿਵੇਂ ਆ ਤੁਸੀਂ, ਉਹ ਕਹਿੰਦੇ ਯਾਰ ਵਕਤ ਦੇ ਮਾਰੇ ਵੇ ਆ, ਹਾਂ ਅਸੀਂ ਉਹੀ, ਸਾਨੂੰ ਧਰਮ ਤਬਦੀਲ ਕਰਨਾ ਪੈ ਗਿਆ।
ਹੂੰ ਜੀ
ਖੈਰ ਇਸ ਗੱਲ ਨੂੰ ਆਪਾਂ ਛੱਡੀਏ। ਤਾਂ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਾਡਾ ਮੋਹ ਅਸੀਂ ਕਿੰਨੇ ਜਿਹੜੇ ਹੈਗੇ ਆ ਪਿਆਰ ਆਪਸ ਵਿੱਚ ਜੁੜਿਆ ਹੋਇਆ ਹੈ।
ਜੀ
ਅਸੀਂ ਉੱਥੇ ਜਾਂਦੇ, ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ, ਨਿਕਲਦੇ ਹਾਂ, ਛੇਤੀ ਕੀਤੇ ਸਾਥੋਂ ਕੋਈ ਚਾਹ ਪਾਣੀ ਦਾ ਪੈਸਾ ਨਹੀਂ ਲੈਂਦਾ, ਰੋਟੀ ਨਹੀਂ ਲੈਂਦੇ।
ਹੂੰ
ਪੁੱਛਦੇ ਆ ਵੀ ਯਾਰ ਤੁਸੀਂ ਸਾਡੇ ਪਿੰਡਾਂ ਚੋਂ ਆਏ ਆ, ਆਪਾਂ ਆਓ।
ਹੂੰ
ਔਰ ਬਾਰ-ਬਾਰ ਕਹਿੰਦੇ ਆ ਯਾਰ ਸਾਡਾ ਕਸੂਰ ਕੀ ਹੈ? ਨੌਜਵਾਨ ਮੁੰਡੇ ਕੁੜੀਆਂ ਪੁੱਛਦੇ ਸਾਡਾ ਕਸੂਰ ਕੀ ਹੈ,
ਹੂੰ। ਬਿਲਕੁਲ ਜੀ, ਸਾਡੇ ਮਹਿਮਾਨ ਹੋ ਤੁਸੀਂ ਕਹਿੰਦੇ ਆ।
ਤੁਸੀਂ ਸਾਡੇ ਮਹਿਮਾਨ ਹੋ, ਸਾਨੂੰ ਅੰਮ੍ਰਿਤਸਰ ਤੋਂ ਨਖੇੜਤਾ, ਸਾਨੂੰ Punjab ਤੋਂ ਨਖੇੜਤਾ, ਸਾਡਾ ਚੜ੍ਹਦਾ Punjab, ਲਹਿੰਦਾ Punjab, ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ।
ਜੀ।
ਇਹਦੇ 'ਚ ਇਹ ਪਤਾ ਲੱਗਦਾ ਕਿ ਜਿਹੜਾ ਗੁਆਚਿਆ Punjab ਹੈ ਜਦੋਂ ਇਕੱਠਾ ਹੁੰਦਾ ਨਾ ਤੇ ਉਦੋਂ ਪਤਾ ਲੱਗਦਾ ਕਿ ਉਹਨਾਂ ਦਾ ਦਰਦ ਕਿਹੋ ਜਿਹਾ ਤੇ ਉਹ ਜਿਹੜਾ ਵਿਛੋੜਾ ਸੀ ਸੰਤਾਲੀ ਵਾਲਾ, ਉਹ ਵਿਛੋੜਾ ਕਿੰਨਾ ਮਹਿੰਗਾ ਪਿਆ।
ਹੂੰ ਜੀ ਬਿਲਕੁਲ।
ਮੈਂ ਬੜੀਆਂ ਗੱਲਾਂ ਮੇਰੇ ਹੁਣ ਯਾਦ ਆ ਰਿਹਾ ਇੱਕ ਬਿਸਮਿਲ ਫਰੀਦਕੋਟੀ।
ਜੀ।
ਬਿਸਮਿਲ ਫਰੀਦਕੋਟੀ ਉਹ ਇੱਕ ਅਜਿਹਾ ਬੰਦਾ ਸੀ ਜਿਹਨੇ Punjab ਦੇ ਵਿੱਚ ਸਭ ਤੋਂ ਪਹਿਲੀ ਰਿਕਸ਼ਾ ਯੂਨੀਅਨ ਬਣਾਈ ਸੀ।
ਜੀ।
ਪਾਕਿਸਤਾਨ ਦੇ ਵਿੱਚ ਉਹ ਰਹਿੰਦਾ ਸੀ, ਉਸ ਪਾਸੇ ਪਟਵਾਰੀ ਭਰਤੀ ਹੋ ਗਿਆ ਸੀ ਸੰਤਾਲੀ ਤੋਂ ਕੁਝ ਮਹੀਨੇ ਪਹਿਲਾਂ, ਵੰਡ ਤੋਂ ਕੁਝ ਮਹੀਨੇ ਪਹਿਲਾਂ।
ਅੱਛਾ ਜੀ।
ਤਨਖਾਹ ਮਿਲੀ ਨਹੀਂ ਸੀ, ਮੁਲਕ ਵੰਡਿਆ ਗਿਆ ਤੇ ਉਹ ਬੰਦਾ ਇੱਧਰ ਆ ਗਿਆ।
ਜੀ।
ਇੱਧਰ ਆ ਕੇ ਤੇ ਜੀ ਉਸ ਬੰਦੇ ਨੇ ਆ ਕੇ ਮਤਲਬ ਜਿਹੜਾ ਰਿਕਸ਼ਾ ਲਿਆ ਤੇ ਰਿਕਸ਼ੇ ਦੇ ਉੱਤੇ ਰਿਕਸ਼ਾ ਬਾਉਣ ਲੱਗ ਗਿਆ ਆਪਣਾ ਰੋਜੀ ਰੋਟੀ ਕਮਾਉਣ ਵਾਸਤੇ।
ਜੀ।
ਤੇ ਤੁਹਾਡੇ ਯਾਦ ਹੋਣਾ ਇੱਕ ਗੀਤ ਬੜਾ ਮਕਬੂਲ ਹੋਇਆ ਹੈ, ਗੱਲ ਸੋਚ ਕੇ ਕਰੀ ਤੂੰ ਜੈਲਦਾਰਾ ਅਸਾਂ ਨੀ ਕਨੌੜ ਝੱਲਣੀ।
ਜੀ ਜੀ।
ਇਹ ਗੀਤ ਜਿਹੜਾ ਜੈਤੋ ਪਿੰਡ ਨਾਲ ਸੰਬੰਧਿਤ ਹੈ, ਜੈਤੋ ਮੰਡੀ ਨਾਲ।
ਜੈਤੋ ਮੰਡੀ ਨਾਲ ਜੀ।
ਹਾਂ, ਔਰ ਜਿਹੜੀ ਪਹਿਲੀ ਜਿਹੜੀ ਰਿਕਸ਼ਾ ਯੂਨੀਅਨ ਬਣਾਈ ਸੀ ਉਹ ਬਿਸਮਿਲ ਫਰੀਦਕੋਟੀ ਨੇ ਬਣਾਈ ਸੀ।
ਜੀ ਜੀ।
ਉਹ ਬੰਦਾ ਕਿੱਡਾ ਵੱਡਾ ਕਵੀ ਸੀ, ਇਹਦੀ ਆਪਾਂ ਜੇ ਗੱਲ ਕਰੀਏ ਤਾਂ ਇਹ ਗੱਲ ਬਹੁਤ ਪੁਰਾਣੀ ਹੈ।
ਹੂੰ
ਫਰੀਦਕੋਟ ਬਰਜਿੰਦਰਾ ਕਾਲਜ ਦੇ ਵਿੱਚ ਇੱਕ ਫੰਕਸ਼ਨ ਸੀ, ਓਲਡ ਸਟੂਡੈਂਟਸ ਨੂੰ ਵੀ ਬੁਲਾਇਆ ਸੀ ਉਹਦੇ ਵਿੱਚ।
ਜੀ।
ਮੇਰੇ ਇੱਕ ਸੱਜਣ ਸੀ, ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦਾ ਕਤਲ ਕਰਤਾ ਸੀ ਖਾੜਕੂਵਾਦ ਦੇ ਦੌਰ ਦੇ ਵਿੱਚ।
ਜੀ।
ਉਹ ਮੈਨੂੰ ਕਹਿੰਦੇ, ਮੇਰੇ ਕੋਲ ਉਹਨਾਂ ਦੇ ਨਾਲ ਮੋਟਰਸਾਈਕਲ ਹੁੰਦਾ ਸੀ ਜਾਵਾ, ਮੈਨੂੰ ਕਹਿੰਦੇ ਯਾਰ ਫਰੀਦਕੋਟ ਜਾਣਾ ਤੇ ਚੱਲ ਆਪਾਂ ਗੇੜਾ ਮਾਰ ਆਈਏ। ਮੈਂ ਕਿਹਾ ਚਲੋ, ਅਸੀਂ ਚਲੇ ਗਏ। ਜਾ ਕੇ ਅਸੀਂ ਉਸ ਬਹਿ ਗਏ ਫੰਕਸ਼ਨ ਦੇ ਵਿੱਚ, ਸ਼ਾਮ ਨੂੰ ਮੁਸ਼ਾਇਰਾ ਸੀ ਉੱਥੇ ਔਰ ਵੱਡੇ ਵੱਡੇ ਕਵੀ ਆਏ।
ਜੀ। ਜੀ।
ਉੱਥੇ ਕਿਸੇ ਕਵੀ ਨੇ ਥੋੜੀ ਜਿਹੀ ਜਿਹੜੀ ਰੋਮਾਂਟਿਕ ਜਿਹੀ ਕਵਿਤਾ ਪੜ੍ਹਤੀ ਤੇ ਜਦੋਂ ਪੜ੍ਹ ਰਿਹਾ ਸੀ ਤੇ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਸੀ ਉਹਨਾਂ ਨੇ ਹੂਟਿੰਗ ਕਰਤੀ ਕਿ ਨਹੀਂ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ।
ਹੂੰ ਜੀ। ਜੀ।
ਸਟੇਜ ਸੈਕਟਰੀ ਨੇ ਉੱਥੋਂ ਅਨਾਉਂਸ ਕੀਤਾ ਕਿ ਜਿੰਨੀ ਦੇਰ ਤੱਕ ਤੁਸੀਂ ਚੁੱਪ ਨਹੀਂ ਕਰਦੇ ਉਨੀ ਦੇਰ ਤੱਕ ਕੋਈ ਵੱਡਾ ਕਵੀ ਨਹੀਂ ਬੋਲੂਗਾ।
ਜੀ।
ਤੇ ਮੈਂ ਬਿਸਮਿਲ ਫਰੀਦਕੋਟੀ ਨੂੰ ਬੇਨਤੀ ਕਰਦਾ ਕਿ ਬਿਸਮਿਲ ਜੀ ਤੁਸੀਂ ਆਪਣਾ ਕਲਾਮ ਪੇਸ਼ ਕਰੋ।
ਜੀ।
ਉਹ ਬੰਦਾ ਆਪਣੇ ਰਿਕਸ਼ੇ ਤੇ ਬੈਠਾ ਸੀ, ਰਿਕਸ਼ੇ ਤੋਂ ਉੱਠ ਕੇ ਤੁਰਿਆ ਆਉਂਦਾ ਹੈ ਤੇ ਤੁਸੀਂ ਇਹ ਦੇਖੋ ਸੰਧੂ ਸਾਹਿਬ, ਮੰਚ ਤੱਕ ਆਉਂਦੇ ਆਉਂਦੇ ਨੂੰ ਉਹਨੂੰ ਇੱਕ ਅਜਿਹੀ ਰਵਾਈ ਔੜੀ, ਉਸ ਰਵਾਈ ਉਸ ਰਵਾਈ ਨੇ ਮਤਲਬ ਸਾਰਾ ਪਾਸਾ ਹੀ ਪਲਟ ਕੇ ਰੱਖਤਾ।
ਜੀ।
ਉਹ ਮੰਚ ਦੇ ਉੱਤੇ ਆ ਕੇ ਖੜਦਾ ਹੈ, ਕਹਿੰਦਾ ਹੈ ਦੌਰ ਨਵਾਂ ਹੀਰ ਪੁਰਾਣੀ ਨਾ ਸੁਣੋ,
ਅੱਛਾ ਜੀ। ਜੀ।
ਹੈ ਦੌਰ ਨਵਾਂ ਹੀਰ ਪੁਰਾਣੀ ਨਾ ਸੁਣੋ, ਦੁੱਖ ਚਾਕ ਦਾ ਸੈਦੇ ਦੀ ਜ਼ੁਬਾਨੀ ਨਾ ਸੁਣੋ।
ਵਾਹ।
ਛੇੜੀ ਹੈ ਜ਼ਮਾਨੇ ਨੇ ਅਵਾਮਾਂ ਦੀ ਕਥਾ, ਰਾਜੇ ਤੇ ਨਵਾਬਾਂ ਦੀ ਕਹਾਣੀ ਨਾ ਸੁਣੋ।
ਹੂੰ।
ਜਦੋਂ ਕਹਿੰਦਾ ਛੇੜੀ ਹੈ ਜ਼ਮਾਨੇ ਨੇ ਅਵਾਮਾਂ ਦੀ ਕਥਾ, ਉਹ ਆਡੀਅੰਸ ਵੱਲ ਹੱਥ ਕਰਦਾ ਹੈ, ਸੱਜਾ ਹੱਥ ਕਰਦਾ ਹੈ।
ਹਾਂ। ਹਾਂ।
ਤੇ ਫਿਰ ਉਹ ਦੂਜੇ ਪਾਸੇ ਜਦੋਂ ਕਹਿੰਦਾ ਰਾਜੇ ਤੇ ਨਵਾਬਾਂ ਦੀ ਕਹਾਣੀ ਨਾ ਸੁਣੋ, ਜਿਹੜੇ ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਕਵੀ ਜਿਹੜੇ ਸਟੇਜ ਵੱਲ ਬੈਠੇ ਸੀ, ਹੱਥ ਉਹਨੇ ਉਧਰ ਕਰਤਾ।
ਜੀ। ਹਾਂ। ਅੱਛਾ ਜੀ।
ਉਦੋਂ ਪ੍ਰੋਫੈਸਰ ਮਨਮੋਹਨ ਮੋਹਨ ਸਿੰਘ ਹੋਰੀ ਜਿਉਂਦੇ ਸੀ।
ਜੀ।
ਪ੍ਰੋਫੈਸਰ ਮੋਹਨ ਸਿੰਘ ਹੋਰੀ ਉੱਠੇ ਤੇ ਉਹਨਾਂ ਨੇ ਉਹਦੇ ਚਰਨੀ ਹੱਥ ਲਾਏ।
ਅੱਛਾ ਜੀ।
ਤੇ ਉਹਨਾਂ ਨੇ ਮਤਲਬ ਉਸ ਨੂੰ ਫਿਰ ਡਾਂਟਿਆ, ਤਾੜਿਆ ਮੰਚ ਸੰਚਾਲਕ ਨੂੰ ਵੀ ਤੂੰ ਆਹ ਕੀ ਕਹਿਤਾ ਸੀ।
ਹਾਂਜੀ।
ਉਹ ਕਹਿੰਦੇ ਅਸੀਂ ਕਿਤਾਬੀ ਕਵੀ ਹਾਂ ਤੇ ਲੋਕ ਕਵੀ ਹੈ।
ਹਾਂਜੀ।
ਤੇ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਿਆ, ਉਹਦੀ ਕਿਤਾਬ ਛਪੀ, ਫਿਰ ਉਹਦੇ ਸੱਜਣਾ ਮਿੱਤਰਾਂ ਨੇ ਉਹਦੇ ਮਰਨ ਤੋਂ ਬਾਅਦ ਛਪਵਾਈ, ਖੌਲ ਦੇ ਸਾਗਰ ਉਸ ਕਿਤਾਬ ਦਾ ਨਾਂ ਹੈ। ਕਦੇ ਕਦੇ ਉਹਦੀ ਮਿਲਦੀ ਹੈ ਮੈਨੂੰ, ਉਹਦਾ ਮੈਂ ਮਤਲਬ ਸਮਝ ਲਓ ਭਾਗਸ਼ਾਲੀ ਹਾਂ ਕਿ ਮੈਨੂੰ ਉਹਦੀ ਇੱਕ ਕਾਪੀ ਮਿਲ ਗਈ ਸੀ।
ਜੀ। ਜੀ।
ਔਰ ਬਾਅਦ ਦੇ ਵਿੱਚ ਜਿਹੜਾ ਪਤਾ ਲੱਗਿਆ, ਜਿਹੜੀ ਮੈਨੂੰ ਇਹ ਗੱਲ ਛੇੜਨੀ ਪਈ ਕਿ ਬਿਸਮਿਲ ਫਰੀਦਕੋਟੀ ਨੂੰ ਜਿੰਨੀ ਤਨਖਾਹ ਮਿਲਣੀ ਸੀ, ਉਹਨੇ ਚਿੱਠੀਆਂ ਲਿਖਤੀਆਂ ਭਾਰਤ ਸਰਕਾਰ ਨੂੰ ਵੀ, ਪਾਕਿਸਤਾਨ ਪਾਕਿਸਤਾਨ ਦੀ ਸਰਕਾਰ ਨੂੰ ਕਿ ਯਾਰ ਮੇਰੀ ਤਨਖਾਹ ਤਾਂ ਦੇ ਦਿਓ, ਤੇ ਉਹਨੂੰ ਤਨਖਾਹ ਨਹੀਂ ਮਿਲੀ ਸੀ।
ਜੀ। ਅੱਛਾ ਜੀ।
ਮਤਲਬ ਇਹੋ ਜਿਹੇ ਦੁਖਾਂਤ ਜਿਹੜੇ, ਪਰ ਜਦੋਂ ਕਦੇ ਉਹਦੇ ਨਾਲ ਗੱਲਾਂ ਕਰਦੇ ਤੇ ਉਹ ਗੱਲਾਂ ਫਿਰ ਉਸ ਵੇਲੇ ਦੀਆਂ ਕਰਦਾ ਯਾਰ ਵੀ ਕੀ ਕੀ ਪਾਕਿਸਤਾਨ ਹੁੰਦਾ ਸਾਡਾ ਜਿਹੜਾ ਲਹਿੰਦਾ Punjab ਹੁੰਦਾ ਸੀ। ਤੇ ਹੁਣ ਆਪਾਂ ਗੱਲ ਕਰੀਏ, ਕਿਉਂਕਿ ਜੋ ਕੁਝ ਕਸ਼ਮੀਰ ਦੇ ਵਿੱਚ ਹੋਇਆ, ਪਹਿਲਗਾਮ ਦੇ ਵਿੱਚ ਹੋਇਆ, ਬਹੁਤ ਮਾੜਾ ਹੋਇਆ।
ਹੂੰ ਜੀ।
ਗੋਦੀ ਮੀਡੀਆ ਇਹਨੂੰ ਇਸ ਤਰ੍ਹਾਂ ਪੇਸ਼ ਕਰ ਰਿਹਾ ਵੀ ਇਹ ਜਿਵੇਂ ਬਹੁਤ ਵੱਡਾ ਜਿਹੜਾ ਇੱਕ ਭਾਈਚਾਰੇ ਨੂੰ ਜਿਹੜਾ ਟਾਰਗੇਟ ਕੀਤਾ ਗਿਆ।
ਹੂੰ।
ਉਹ ਭੁੱਲ ਜਾਂਦੇ ਆ ਉੱਥੇ ਕਿ ਇੱਕ ਜਿਹੜਾ ਹੈਗਾ ਘੋੜੇ ਵਾਲਾ ਵਿਚਾਰਾ ਜਿਹਦਾ ਨਾਂ ਲੈਂਦੇ ਆ Punjab ਦੇ ਵਿੱਚ ਪ੍ਰੋਗਰੈਸਿਵ ਲੋਕ, ਕਿ ਉਹਨੇ ਆਪਣੇ ਜਿਹੜੇ ਹੈਗੇ ਆ ਇੱਧਰਲੇ ਪੰਜਾਬੀਆਂ ਦੀਆਂ ਤੇ ਭਾਰਤੀਆਂ ਦੀਆਂ ਜਾਨਾਂ ਬਚਾਉਂਦਾ ਵਿਚਾਰਾ ਉਹ ਆਪ ਮਾਰਿਆ ਗਿਆ।
ਜੀ ਜੀ ਜੀ।
ਔਰ ਤੁਸੀਂ ਇਹ ਦੇਖੋ ਕਿ ਇਸ ਵੇਲੇ ਜਿਹੜੀ ਹੈ ਨਾ ਹੁਣ ਜਿਹੜੇ ਜਿਹੜੇ ਪਰਿਵਾਰ ਸਰਕਾਰੀ ਨੌਕਰੀਆਂ ਕਰਦੇ ਸੀ, ਉਹਨਾਂ ਦੀਆਂ ਜਿਹੜੇ ਬੰਦੇ ਬੱਚੇ ਜਿਹੜੇ ਰਹਿ ਗਏ ਆ ਜਾਂ ਉਹਨਾਂ ਦੀਆਂ ਵਾਈਫਸ ਰਹਿ ਗਈਆਂ, ਉਹਨਾਂ ਤੋਂ ਕਹਾਇਆ ਜਾ ਰਿਹਾ ਕਿ ਉਹਨਾਂ ਨੇ ਧਰਮ ਪੁੱਛਿਆ ਤੇ ਧਰਮ ਪੁੱਛ ਕੇ ਗੋਲੀ ਮਾਰੀ।
ਜੀ। ਜੀ।
ਲੇਕਿਨ ਜਿਹੜੇ ਜ਼ਖਮੀ ਹੈ, ਜਿਹੜੇ ਆਮ ਲੋਕ ਹੈ, ਜਿਹੜੇ ਸਰਵਿਸ ਨਹੀਂ ਕਰਦੇ, ਸਰਕਾਰ ਦੇ ਕੰਟਰੋਲ 'ਚ ਨਹੀਂ, ਉਹਨਾਂ ਨੂੰ ਕੋਈ ਗੋਦੀ ਮੀਡੀਆ ਨਹੀਂ ਪੁੱਛਦਾ ਜਾ ਕੇ।
ਹੂੰ।
ਇਧਰੋਂ ਸਾਡੇ ਵਾਲੇ ਪਾਸਿਓਂ ਮਤਲਬ ਜਿਹੜਾ ਹੈਗਾ ਜੀ, ਅਸੀਂ ਜਿਹੜਾ ਸਿੰਧੂ ਜਲ ਸਮਝੌਤਾ ਉਹ ਮੁਲਤਵੀ ਕਰਤਾ, ਸਸਪੈਂਡ ਕਰਤਾ। ਉਹ ਸੰਧੀ ਸਮਝੌਤਾ ਆਪਾਂ ਸਸਪੈਂਡ ਕਰਤੀ ਜਿਹੜੀ ਉੱਨੀ ਸੌ ਸੱਠ ਦੇ ਵਿੱਚ ਜਿਹੜੀ ਆ ਉਹ ਕੀਤੀ ਗਈ ਸੀ।
ਜੀ। ਜੀ।
ਔਰ ਇਹ ਉੱਨੀ ਸੌ ਪੰਜਾਹ ਤੋਂ ਸ਼ੁਰੂ ਹੋ ਗਿਆ ਸੀ ਪ੍ਰੋਸੈਸ ਤੇ ਸੱਠ ਤੱਕ ਦਸ ਸਾਲਾਂ ਬਾਅਦ ਇਹ ਸਮਝੌਤਾ ਹੋਇਆ ਸੀ, ਜਿਹਦੇ ਵਿੱਚ ਪਾਣੀ ਦੀ ਵੰਡ ਹੋਈ ਸੀ।
ਜੀ।
ਔਰ ਇਹ ਸਮਝੌਤਾ ਵੀ ਕਿਹਨੇ ਕਰਵਾਇਆ ਸੀ ਜੀ?
ਜੀ।
ਸਮਝੌਤਾ ਕਰਾਇਆ ਸੀ ਵਰਲਡ ਬੈਂਕ ਨੇ।
ਅੱਛਾ ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਹੁਣ ਜਦੋਂ ਉਹ ਪਾਣੀ ਆਪਾਂ ਕਹਿੰਦੇ ਰੋਕ ਲਾਂਗੇ, ਸਾਡੇ ਕੋਲ ਐਡਾ ਵੱਡਾ ਪ੍ਰਬੰਧ ਨਹੀਂ ਸੰਧੂ ਸਾਹਿਬ ਕਿ ਅਸੀਂ ਉਸ ਪਾਣੀ ਨੂੰ ਰੋਕ ਸਕੀਏ ਜੀ, ਕਿਉਂਕਿ ਤੁਸੀਂ ਨਹਿਰਾਂ ਵਾਲਾ ਪਾਣੀ ਤਾਂ ਕੰਟਰੋਲ ਕਰ ਸਕਦੇ ਹੋ, ਕਦੇ ਦਰਿਆ ਕੰਟਰੋਲ ਨਹੀਂ ਹੁੰਦੇ।
ਜੀ। ਜੀ ਬਿਲਕੁਲ।
ਜਿੰਨਾਂ ਦਿਨਾਂ ਦੇ ਵਿੱਚ ਬਾਰਿਸ਼ਾਂ ਪੈਂਦੀਆਂ ਹੁੰਦੀਆਂ, ਤੁਸੀਂ ਤਾਂ ਉਸ ਇਲਾਕੇ ਨੂੰ ਬਿਲੋਂਗ ਕਰਦੇ ਹੋ, ਦੇਖਦੇ ਹੋ ਕਿੱਡਾ ਉਜਾੜਾ ਆਉਂਦਾ ਹੈ।
ਜੀ ਜੀ, ਹਰੀਕੇ ਤੋਂ ਛੱਡ ਦਿੰਦੇ ਆਪਾਂ ਉੱਧਰ।
ਹਰੀਕੇ ਤੋਂ ਛੱਡ ਦਿੰਦੇ ਆ। ਤੇ ਤੁਸੀਂ ਦੇਖੋ ਪਿਛਲੀ ਵਾਰੀ ਜਦੋਂ ਹੈ ਪਰਲੇ ਪਾਸੇ ਸਾਡੇ ਕੁਝ ਲੋਕ ਚਲੇ ਗਏ ਸੀਗੇ ਬਹਿ ਕੇ ਪਾਣੀ ਦੇ ਵਿੱਚ,
ਬਿਲਕੁਲ ਜੀ, ਉਹ ਅਜੇ ਤੱਕ ਵਾਪਸ ਨਹੀਂ ਆਏ।
ਉਹ ਅਜੇ ਤੱਕ ਵਾਪਸ ਨਹੀਂ ਆਏ। ਇਹ ਮਤਲਬ ਇਸ ਇਸ ਕਿਸਮ ਦਾ ਜਿਹੜਾ ਹੈਗਾ ਦੁਖਾਂਤ ਅਸੀਂ ਝੱਲਦੇ ਹਾਂ।
ਜੀ।
ਹੁਣ ਜਿਹੜਾ ਪਾਣੀ ਬੰਦ ਕਰਤਾ ਤੇ ਜਦੋਂ ਪਾਣੀ ਬੰਦ ਹੋ ਗਿਆ ਉੱਥੇ ਨਹਿਰਾਂ ਦਾ ਪਾਣੀ ਨਾ ਜਾਊਗਾ ਤਾਂ ਉਧਰਲੇ Punjab ਦਾ ਬੁਰਾ ਹਾਲ ਹੋਊਗਾ।
ਹੂੰ। ਜੀ ਜੀ ਬਿਲਕੁਲ।
ਉਧਰਲੇ ਪਾਸੇ ਉਹਨਾਂ ਨੇ ਜਿਹੜਾ ਹੈਗਾ ਸ਼ਿਮਲਾ ਸਮਝੌਤਾ ਰੱਦ ਕਰਤਾ ਤੇ ਇਧਰਲੇ ਪਾਸੇ ਪਾਣੀ ਸਾਥੋਂ ਸਾਂਭਿਆ ਨਹੀਂ ਜਾਣਾ, ਹੜ੍ਹ ਆਉਣਗੇ ਤੇ ਅਸੀਂ ਡੁੱਬਾਂਗੇ।
ਹੂੰ। ਹੂੰ।
ਉਹਨਾਂ ਨੂੰ ਸੋਕਾ ਮਾਰੂਗਾ ਤੇ ਸਾਨੂੰ ਡੋਬਾ ਮਾਰੂਗਾ।
ਜੀ।
ਵੱਖਰੀ ਜਿਹੜੀ ਦੂਜੀ ਗੱਲ ਤੁਸੀਂ ਜ਼ਿਕਰ ਕੀਤਾ ਕਿ ਜਿਹੜੀ ਆਉਣ ਜਾਣ ਸਾਡਾ ਬੰਦ ਹੋ ਗਿਆ।
ਜੀ ਜੀ।
ਸਾਰਕ ਐਗਰੀਮੈਂਟ ਦੇ ਰਾਹੀਂ ਇਹ ਪ੍ਰਬੰਧ ਕੀਤਾ ਗਿਆ ਸੀ ਕਿ ਦੋਵਾਂ ਦੇਸ਼ਾਂ ਦੇ ਲੋਕ ਇੱਧਰੋਂ ਉੱਧਰੋਂ ਆ ਜਾ ਸਕਦੇ ਹੈ।
ਜੀ।
ਤੇ ਹੁਣ ਤੁਸੀਂ ਦੇਖੋ, ਜਿਹੜਾ ਤੁਸੀਂ ਜ਼ਿਕਰ ਕਰਦੇ ਹੋ, ਮੈਂ ਆਪਣਾ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਦੇਖ ਰਿਹਾ ਸੀ, ਇੱਕ ਬੀਬੀ ਆਪਣੇ ਬੱਚਿਆਂ ਸਮੇਤ ਜਦੋਂ ਅਟਾਰੀ ਦੇ ਬਾਰਡਰ ਤੇ ਜਾਂਦੀ ਹੈ, ਉਹਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਐਂ ਕਰੋ ਮੈਡਮ, ਤੁਸੀਂ ਨਹੀਂ ਜਾ ਸਕਦੇ ਕਿਉਂਕਿ ਤੁਹਾਡੇ ਕੋਲੇ ਪਾਕਿਸਤਾਨ ਦੀ ਨਾਗਰਿਕਤਾ ਹੈ ਨਹੀਂ।
ਹੂੰ। ਜੀ ਜੀ। ਅੱਛਾ ਜੀ।
ਉਹ ਕਹਿੰਦੀ ਮੈਂ ਮੈਰਿਡ ਹਾਂ। ਕਹਿੰਦੇ ਮੈਰਿਡ ਹੈ ਪਰ ਤੇਰੇ ਕੋਲ ਉੱਥੇ ਦੀ ਨਾਗਰਿਕਤਾ ਹੈ ਨਹੀਂ, ਤੇਰੇ ਬੱਚਿਆਂ ਕੋਲ ਉੱਥੋਂ ਦੀ ਨਾਗਰਿਕਤਾ, ਬੱਚੇ ਜਾ ਸਕਦੇ।
ਅੱਛਾ ਜੀ।
ਬੱਚਿਆਂ ਨੂੰ ਭੇਜਿਆ ਤੇ ਮਾਂ ਨੂੰ ਇੱਧਰ ਛੱਡਿਆ। ਇਹ ਕਿੱਡਾ ਵੱਡਾ ਦੁਖਾਂਤ ਹੈ।
ਅੱਛਾ ਜੀ।
ਇਹ ਮੈਨੂੰ ਲੱਗਦੀ ਹੈ ਕਿ ਉਸ ਬੀਬੀ ਵਾਸਤੇ ਦੁਬਾਰਾ ਵੰਡ ਹੋਈ ਹੈ, ਜਿਹਦੇ ਪੇਕੇ ਇੱਥੇ ਆ, ਉਹ ਆਪਣੇ ਹਸਬੈਂਡ ਕੋਲੇ ਨਹੀਂ ਜਾ ਸਕਦੀ, ਆਪਦੇ ਸਹੁਰਿਆਂ ਕੋਲੇ ਨਹੀਂ ਜਾ ਸਕਦੀ।
ਬਿਲਕੁਲ। ਹੂੰ।
ਇਸ ਤਰੀਕੇ ਉਧਰੋਂ ਵੀ ਕੁਝ ਲੋਕ ਹੋਣਗੇ ਜਿਹੜੇ ਜਿਹੜੇ ਜਿਹੜੀਆਂ ਬੀਬੀਆਂ ਇੱਧਰ ਵਿਆਹੀਆਂ ਹੋਈਆਂ, ਇਹੀ ਹਾਲਤ ਉਹਨਾਂ ਦੀ ਹੋਊ, ਕਿਉਂਕਿ ਨਾਗਰਿਕਤਾ ਵਗੈਰਾ ਲੈਣ ਵਾਸਤੇ ਵੀ ਬੜਾ ਲੰਬਾ ਪ੍ਰੋਸੈਸ ਹੁੰਦਾ ਹੈ।
ਹੂੰ।
ਸੋ ਮੈਨੂੰ ਜੋ ਕੁਝ ਦਿਖਦਾ, ਮੈਨੂੰ ਇਹ ਦਿਖਦਾ ਕਿ ਅਸੀਂ ਜਿਹੜੇ ਇੱਕ ਦੂਜੇ ਦੇ ਨੇੜੇ ਹੋ ਰਹੇ ਸੀ, ਪੀਪਲ ਟੂ ਪੀਪਲ ਕੰਟੈਕਟ ਹੈ ਜਿਹੜਾ, ਇਹ ਨੇੜਤਾ ਦਾ ਅਸਲ ਕਾਰਨ ਹੁੰਦਾ ਹੈ।
ਜੀ ਜੀ। ਜੀ।
ਯਾਦ ਕਰੋ ਤੁਸੀਂ, ਜਦੋਂ ਸਾਡੇ ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਸਾਹਿਬ ਬੱਸ ਲੈ ਕੇ ਗਏ ਸੀ ਲਾਹੌਰ ਤੱਕ, ਤੇ ਉਹਨਾਂ ਨੇ ਜਾ ਕੇ ਉੱਥੇ ਗੱਲ ਕਹੀ ਸੀ ਕਿ ਗੁਆਂਢੀ ਨਹੀਂ ਬਦਲਿਆ ਜਾ ਸਕਦਾ, ਰਿਸ਼ਤੇਦਾਰੀਆਂ ਬਦਲੀਆਂ ਜਾ ਸਕਦੀਆਂ, ਗੁਆਂਢੀ ਤਾਂ ਉਹੀ ਰਹਿੰਦਾ।
ਹੂੰ। ਜੀ। ਜੀ।
ਹਾਲਾਂਕਿ ਉਸ ਵੇਲੇ ਵੀ ਕਾਰਗਲ ਵਾਲੀ ਗੱਲ ਹੋ ਗਈ ਸੀਗੀ, ਪਰ ਉਸੇ ਵੇਲੇ ਸਮਝੌਤਾ ਐਕਸਪ੍ਰੈਸ ਤੇ ਆ ਜਿਹੜੀ ਹੈਗੀ ਆ ਬੱਸ ਬੁੱਸ ਵਾਲਾ ਸਾਰਾ ਸਿਲਸਿਲਾ ਸਾਡਾ ਉਦੋਂ ਸ਼ੁਰੂ ਹੋਇਆ ਸੀ।
ਹੂੰ। ਜੀ।
ਹੁਣ ਇੱਕ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ, ਦੋਨਾਂ ਸਰਕਾਰਾਂ ਵਾਸਤੇ, ਉਹ ਸਿੱਖ ਭਾਈਚਾਰੇ ਵਾਸਤੇ ਹੈ, ਗੁਰੂ ਨਾਨਕ ਦੇਵ ਸਾਹਿਬ ਦੇ ਨਾਮ ਲੇਵਾ ਵਾਸਤੇ ਹੈ ਕਿ ਸਿੱਖ ਸ਼ਰਧਾਲੂਆਂ ਨੂੰ ਕਹਿਤਾ ਵੀ ਇਹਨਾਂ ਦੇ ਆਉਣ ਜਾਣ ਦੇ ਉੱਤੇ ਕੋਈ ਪਾਬੰਦੀ ਨਹੀਂ, ਜਿਹੜੀ ਜਿਵੇਂ ਕਿ ਹੁਣ ਇੱਕ ਸਮਾਂ ਸੀਮਾ ਮਿਥੀ ਹੈ, ਕਹਿੰਦੇ ਇਹਨਾਂ ਦੇ ਉੱਤੇ ਹੈ ਨਹੀਂ, ਕਰਤਾਰਪੁਰ ਸਾਹਿਬ ਵਾਲਾ ਵੀ ਲਾਂਘਾ ਖੁੱਲਿਆ ਰਹੂਗਾ।
ਹੂੰ। ਜੀ।
ਸੋ ਮੈਨੂੰ ਲੱਗਦੀ ਹੈ ਕਿ ਜਿਹੜੀ ਜਿਹੜੀ ਫਾਇਰਿੰਗ ਹੁੰਦੀ ਹੈ ਕਸ਼ਮੀਰ ਦੇ ਵਿੱਚ ਤੇ ਖਮਿਆਜਾ ਭੁਗਤਣਾ ਪੈਂਦਾ ਪੰਜਾਬੀਆਂ ਨੂੰ ਤੇ ਪੰਜਾਬਾਂ ਨੂੰ, ਦੋਨਾਂ ਪੰਜਾਬਾਂ ਨੂੰ।
ਜੀ ਜੀ ਬਿਲਕੁਲ।
ਇਹ ਇੱਕ ਦੁਖਾਂਤ ਹੈ ਜਿਹੜਾ ਮਤਲਬ ਤੁਸੀਂ ਦੇਖੋ ਕਿੱਥੇ ਸੰਤਾਲੀ ਤੇ ਅਸੀਂ ਦੋ ਹਜ਼ਾਰ ਉੱਨੀ ਸੌ ਸੰਤਾਲੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਆ ਗਏ ਹਾਂ।
ਜੀ ਬਿਲਕੁਲ।
ਇਹ ਜਿਹੜਾ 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 ਜ਼ਹਿਰ ਦਾ ਬੀਜ ਉਦੋਂ ਦਾ ਬੀਜਿਆ, ਇਹ ਹੁਣ ਤੱਕ ਜਿਹੜਾ ਸਾਨੂੰ ਤੰਗ ਕਰਦਾ, ਪਰੇਸ਼ਾਨ ਕਰਦਾ ਹੈ।
ਹੂੰ। ਹੂੰ।
ਔਰ ਜਿੱਥੇ ਜਿਹੜੇ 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 ਸਾਡੇ ਦੁਸ਼ਮਣ ਹੈ, ਦੋਵਾਂ ਦੇਸ਼ਾਂ ਦੇ ਦੁਸ਼ਮਣਾਂ, ਮਨੁੱਖ ਮਨੁੱਖਤਾ ਦੇ ਦੁਸ਼ਮਣ ਹੈ, ਜਿਨ੍ਹਾਂ ਨੇ ਆਪਣੇ ਹਥਿਆਰ ਵੇਚਣੇ ਹੈ, ਉਹ ਇਸ ਗੱਲ ਨੂੰ ਉਕਸਾਉਣ ਤੇ ਲੱਗੇ ਪਏ ਕਿ ਕਦੋਂ ਲੜਨ, ਭਰਾ ਮਾਰ ਜੰਗ ਕਦੋਂ ਹੋਵੇ।
ਜੀ। ਜੀ।
ਸੋ ਆਪਾਂ ਤਾਂ ਦੁਆ ਇਹੀ ਕਰਦੇ ਹਾਂ ਕਿ ਇਹ ਮਾਮਲਾ ਛੇਤੀ ਹੈ ਜਿਹੜਾ ਇਹ ਸੁਲਝੇ।
ਹੂੰ।
ਇਹ ਜਿਹੜੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਤੇ ਬੇਗੁਨਾਹਾਂ ਨਾਲ ਆਹ ਜਿਹੜੀ ਹੁਣ ਜ਼ਿਆਦਤੀ ਹੋ ਰਹੀ ਹੈ, ਜਿਹੜੀ ਬਗੈਰ ਕਿਸੇ ਗੱਲ ਤੋਂ ਅਸੀਂ ਸੰਤਾਪ ਭੁਗਤ ਰਹੇ ਹਾਂ, ਉਹ ਤੋਂ ਛੁਟਕਾਰਾ ਹੋਵੇ। ਜੀ ਸੰਧੂ ਸਾਹਿਬ।
ਹਾਂਜੀ ਬਿਲਕੁਲ। ਤੇ ਅਗਲੀ ਖਬਰ ਆਪਾਂ ਲੈਂਦੇ ਆ ਜਿਹੜੀ ਕਿ ਸਾਡੇ ਇੱਥੇ ਫਿਰੋਜ਼ਪੁਰ ਦੇ ਗੱਲ ਕਰੀਏ ਤਾਂ ਫਿਰੋਜ਼ਪੁਰ ਦਾ ਸਰਹੱਦ ਦਾ ਮਮਦੋਟ ਇਲਾਕਾ, ਮਮਦੋਟ ਦਾ ਜੱਲੋਕੇ ਚੌਂਕੀ ਆ ਤੇ ਹਜ਼ਾਰਾ ਸਿੰਘ ਵਾਲਾ ਪਿੰਡ ਆ।
ਜੀ
ਉਸ ਏਰੀਏ ਦੇ ਵਿੱਚ ਦੇ ਲੋਕ ਜਿਹੜੇ ਆ ਉਹ ਤਾਰੋਂ ਪਾਰ ਖੇਤੀ ਕਰਨ ਜਾਂਦੇ ਆ, ਤਾਂ ਉੱਥੇ ਕਿਉਂਕਿ ਹਜ਼ਾਰਾਂ ਏਕੜ, ਕਰੀਬ ਸਤਾਈ ਸੌ ਏਕੜ ਇੱਕ ਇਸੇ ਏਰੀਏ ਦੇ ਵਿੱਚ ਸਤਾਈ ਸੌ ਏਕੜ ਜਿਹੜੀ ਜ਼ਮੀਨ ਆ ਉਹ ਫੈਂਸਿੰਗ ਲਾਈਨ ਤੋਂ ਪਰਲੇ ਪਾਸੇ ਆ, ਤੇ ਉਦੋਂ ਗਾਂਹ ਅੱਗੇ ਉਹਨਾਂ ਦੀ ਜ਼ੀਰੋ ਲਾਈਨ ਆ।
ਜੀ
ਪਾਕਿਸਤਾਨ ਨੇ ਆਪਦੇ ਵਾਲੇ ਪਾਸੇ ਕੁਝ ਨਹੀਂ ਲਾਇਆ ਹੋਇਆ, ਉਧਰ ਖੁੱਲੀ ਬਹਾਰ ਹੀ ਆ, ਖੁੱਲਾ ਥਾਂ ਹੀ ਆ।
ਜੀ।
ਤਾਂ ਸਾਡਾ ਇੱਕ ਨੌਜਵਾਨ ਕਿਸਾਨਾਂ ਦੇ ਨਾਲ ਜਾਂਦਾ ਆ ਤੇ ਉਹ ਉੱਥੇ ਜਾ ਕੇ ਧੁੱਪ ਤਿੱਖੀ ਹੁੰਦੀ ਦੁਪਹਿਰ ਦੀ ਤੇ ਉਹ ਰੁੱਖ ਦੀ ਛਾਵੇਂ ਬਹਿ ਜਾਂਦਾ। ਹੁਣ ਉਹਨੂੰ ਪਤਾ ਨਹੀਂ ਲੱਗਦਾ ਤੇ ਉਹ ਰੁੱਖ ਜਿਹੜਾ ਬਾਈ ਚਾਂਸ ਹੁੰਦਾ ਆ ਪਾਕਿਸਤਾਨ ਦੀ ਧਰਤੀ ਤੇ, ਉਹਨੂੰ ਰੇਂਜਰ ਫੜ ਕੇ ਲੈ ਜਾਂਦੇ ਆ। ਅਜੇ ਤੱਕ ਉਹ ਵਾਪਸ ਨਹੀਂ ਮੁੜਿਆ। ਦੋ ਵਾਰ ਫਲੈਗ ਮੀਟਿੰਗ ਹੋ ਗਈ ਸੈਨੀ ਵਾਲੇ, ਪਰ ਉਹ ਜਿਹੜੀ ਹੈਗੇ ਪਾਕਿਸਤਾਨ ਦੇ ਜਿਹੜੇ ਰੇਂਜਰ ਆ, ਉਹਨਾਂ ਦੇ ਅਫਸਰ ਆ, ਉਹ ਉੱਥੇ ਆ ਹੀ ਨਹੀਂ ਰਹੇ। ਹੁਣ BSF ਦਾ ਜਵਾਨ ਪਾਕਿਸਤਾਨ ਰੇਂਜਰਾਂ ਦੀ ਹਿਰਾਸਤ 'ਚ ਆ, ਤਾਂ ਇਸ ਅਸੀਂ ਹੁਣ ਮੰਗ ਕਰ ਰਹੇ ਹਾਂ ਕਿ ਉਹ ਜਿਹੜਾ ਜਾਣਬੁੱਝ ਕੇ ਨਹੀਂ ਗਿਆ, ਉਹ ਬਾਈ ਚਾਂਸ ਚਲਾ ਗਿਆ, ਤਾਂ ਉਹਨੂੰ ਵਾਪਸ ਕੀਤਾ ਜਾਵੇ। ਇਸ ਜਿਹੜੀ ਸਵਾਲ ਆ, ਜਿਹੜੀ ਖਬਰ ਕੱਲ ਦੀ ਉੱਡੀ ਹੋਈ ਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਇਹਨੂੰ ਫਿਰ ਦੇਖਦਾ ਕਿ ਇੱਕ ਵੰਡ ਹੋਣ ਦੇ ਬਾਵਜੂਦ, ਦੋ ਦੇਸ਼ ਹੋਣ ਦੇ ਬਾਵਜੂਦ Punjab ਨੂੰ ਫਿਰ ਸੰਤਾਪ ਭੁਗਤਣਾ ਪੈ ਰਿਹਾ ਹੈ।
ਹੂੰ
ਹਜ਼ਾਰਾਂ ਏਕੜ ਜ਼ਮੀਨ ਜੇ ਸਾਡੀ ਜਿਹੜੀ ਹੈਗੀ ਹੈ ਪਰਲੇ ਪਾਸੇ ਹੈ, ਉੱਥੇ ਵਾਹੀ ਕਰਨ ਵਾਸਤੇ ਵੀ ਸਾਨੂੰ BSF ਦੀ ਨਿਗਰਾਨੀ 'ਚ ਜਾਣਾ ਪੈਂਦਾ ਹੈ ਤੇ ਉਹਦੀ ਨਿਗਰਾਨੀ ਦੇ ਨਿਗਰਾਨੀ 'ਚ ਜਾਣਾ ਪੈਂਦਾ,
ਜੀ, ਕਾਰਡ ਕਾਰਡ ਬਣੇ ਹੋਏ, ਕਾਰਡ ਬਣੇ ਹੋਏ, ਜਿਹੜੇ ਕਿਸਾਨ ਨੇ ਜਾਣਾ ਉਹਦਾ ਕਾਰਡ ਬਣਿਆ ਜੀ।
ਕਾਰਡ ਬਣੇ ਹੋਏ ਹੈ ਔਰ ਉੱਥੇ ਅਸੀਂ ਪ੍ਰੋਪਰ ਜਿਹੜੀ ਹੈਗੀ ਹੈ ਕਲਟੀਵੇਸ਼ਨ ਨਹੀਂ ਕਰ ਸਕਦੇ, ਪ੍ਰੋਪਰ ਅਸੀਂ ਜਿਹੜਾ ਸਿੰਚਾਈ ਦਾ ਪ੍ਰਬੰਧ ਨਹੀਂ ਕਰ ਸਕਦੇ, ਜਿਹੜਾ ਉਹਦਾ ਝਾੜ ਹੈ ਫਸਲ ਦਾ ਬਹੁਤ ਘੱਟ ਹੁੰਦਾ ਹੈ, ਨੁਕਸਾਨ ਜ਼ਿਆਦਾ ਹੁੰਦਾ ਤੇ ਜਿਹੜਾ ਉਹਦਾ ਨੁਕਸਾਨ ਹੁੰਦਾ, ਨੁਕਸਾਨ ਦੀ ਭਰਪਾਈ ਕੇਂਦਰ ਸਰਕਾਰ ਕਹਿੰਦੀ ਹੈ, ਸੂਬਾ ਸਰਕਾਰ ਕਹਿੰਦੀ ਹੈ ਕਰਾਂਗੇ, ਪਰ ਹੁੰਦਾ ਨਹੀਂ।
ਜੀ। ਹੂੰ
ਇਹਦੇ 'ਚ ਇਹ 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 ਵੀ ਸਾਡੀ ਉਹ ਵੰਡ ਦਾ ਦੁਖਾਂਤ ਹੀ ਹੈ ਨਾ ਕਿ ਸਾਨੂੰ ਤਾਰ ਕਿਉਂ ਲਾਉਣੀ ਪੈਗੀ, ਪਾਕਿਸਤਾਨ ਵਾਲੇ ਪਾਸੇ ਤਾਰ ਕਿਉਂ ਨਹੀਂ ਲੱਗੀ, ਵੀ ਜੇ ਤਾਰਾਂ ਵਾਲਾ ਕੰਮ ਹੀ ਮੁੱਕ ਜੇ ਤੇ ਸਾਨੂੰ ਲੋੜ ਹੀ ਕੋਈ ਨਹੀਂ।
ਜੀ ਜੀ ਜੀ।
ਔਰ ਬਹੁਤ ਸਾਰੇ ਮਾਮਲੇ ਤਾਂ ਇਹੋ ਜਿਹੇ ਹੈ, ਕਈ ਚੀਜ਼ਾਂ ਕਿਸੇ ਦੇ ਧਾਰਮਿਕ ਜਿਹੜੇ ਹੈਗੇ ਆ ਜਜ਼ਬਾਤਾਂ ਨੂੰ ਸੱਟ ਨਾ ਵੱਜੇ, ਮੈਂ ਕਹਿਣਾ ਚਾਹੂੰਗਾ ਅਸੀਂ ਲੋਕ ਜਿਹੜੇ ਹੈਗੇ ਆ ਅਸੀਂ ਆਪਣੇ ਕੁਝ ਪਸ਼ੂਆਂ ਨੂੰ ਜਿਹੜਾ ਪੂਜਦੇ ਹਾਂ, ਅਸੀਂ ਉਸ ਪਸ਼ੂ ਨੂੰ ਛੇੜ ਨਹੀਂ ਸਕਦੇ।
ਜੀ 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 ਜੀ
ਜਦੋਂ ਖੁੱਲ੍ਹਾ ਕੰਮ ਹੁੰਦਾ ਸੀ, ਇਧਰੋਂ ਪਸ਼ੂ ਉਧਰ ਨੂੰ ਚਲੇ ਗਏ, ਉਧਰਲੇ ਲੋਕ ਉਹਨਾਂ ਨੂੰ ਇਸਤੇਮਾਲ ਕਰ ਲੈਂਦੇ ਸੀ, ਕੁਝ ਪਸ਼ੂ ਉਧਰਲੇ ਆ ਜਿਹੜਿਆਂ ਨੂੰ ਉਹ ਪੂਜਦੇ, ਉਹ ਇੱਧਰ ਆ ਜਾਂਦੇ ਸੀ, ਅਸੀਂ ਸਾਂਭ ਲੈਂਦੇ ਸੀ ਉਹਨਾਂ ਨੂੰ, ਉਹਨਾਂ ਨੂੰ ਆਪਣੀ ਮਤਲਬ ਖਾਦ ਖੁਰਾਕ ਦਾ ਹਿੱਸਾ ਬਣਾ ਲੈਂਦੇ ਸੀ।
ਜੀ ਜੀ ਜੀ
ਇਹ ਚੀਜ਼ ਵੀ ਸੀ। ਅੱਜ ਉਹਨੂੰ ਉਜਾੜਾ ਇੱਧਰ ਵੀ ਹੁੰਦਾ ਤੇ ਉਜਾੜਾ ਉੱਧਰ ਵੀ ਹੁੰਦਾ।
ਹੂੰ ਜੀ
ਫਸਲ ਸਾਡੀ ਵੀ ਘੱਟ ਹੁੰਦੀ ਹੈ ਤੇ ਫਸਲ ਉਹਨਾਂ ਦੀ ਵੀ ਘੱਟ ਹੁੰਦੀ ਹੈ। ਤੇ ਨਾਲ ਜਿਹੜਾ ਦੁਖਾਂਤ BSF ਦੇ ਜਵਾਨ ਵਾਲੀ ਤੁਸੀਂ ਗੱਲ ਕੀਤੀ ਹੈ, ਮੈਨੂੰ ਜਾਣਕਾਰੀ ਮਿਲੀ ਹੈ ਕਿ BSF ਦਾ ਜਵਾਨ ਕੁਝ ਘੰਟੇ ਪਹਿਲਾਂ ਹੀ ਡਿਊਟੀ ਤੇ ਆਇਆ ਸੀ, ਇਹਦੀ ਟਰਾਂਸਫਰ ਹੋਈ ਸੀ, ਇੱਧਰ ਆਇਆ ਸੀ, ਇਹਨੂੰ ਸ਼ਾਇਦ ਜਿਹੜੀ ਹੈਗੀ ਹੈ ਲੋਕੇਸ਼ਨ ਦੀ ਪ੍ਰੋਪਰ ਜਾਣਕਾਰੀ ਵੀ ਨਹੀਂ ਸੀ।
ਹੂੰ ਜੀ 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 ਬਿਲਕੁਲ। ਹੂੰ ਹੂੰ।
ਦੋ ਬੰਦੇ ਕਹਿੰਦੇ ਉਹਨਾਂ ਦੇ ਕਿਸਾਨਾਂ ਦੇ ਨਾਲ ਜਾਂਦੇ ਆ, ਕਿਉਂਕਿ ਉਹ ਆਪਣੀ ਕੰਬਾਈਨ ਲੈ ਕੇ ਕਟਾਈ ਕਰਨ ਵਾਸਤੇ ਗਏ ਸੀ ਕਣਕ ਦੀ, ਤੇ ਇਸ ਵੇਲੇ ਕਾਂ ਦੀ ਅੱਖ ਨਿਕਲਦੀ ਹੈ, ਟੈਂਪਰੇਚਰ ਬਹੁਤ ਜ਼ਿਆਦਾ ਹੈ। ਚੰਗਾ ਭਲਾ ਬੰਦਾ ਜਿਹੜਾ ਹੈਗਾ ਉਹ ਡਿੱਗੂ ਡਿੱਗੂ ਕਰਦਾ, ਉਹ ਵਿਚਾਰੇ ਨੂੰ ਜਾਣਕਾਰੀ ਨਹੀਂ ਸੀ।
ਜੀ ਬਿਲਕੁਲ।
ਉਹ ਜ਼ੀਰੋ ਲਾਈਨ ਦੇ ਪਾਕਿਸਤਾਨ ਵਾਲੇ ਪਾਸੇ ਦਰਖਤ ਸੀ, ਉਹ ਦਰਖਤ ਥੱਲੇ ਬਹਿ ਗਏ ਤੇ ਇਸੇ ਸਮੇਂ ਉੱਥੇ ਰੇਂਜਰਸ ਆ ਗਏ ਤੇ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਉਹਨਾਂ ਨੂੰ।
ਜੀ ਜੀ ਜੀ। ਜੀ।
ਆਮ ਤੌਰ ਤੇ ਆਪਾਂ ਪਹਿਲਾਂ ਵੀ ਦੇਖਿਆ ਵੀ ਅਜਿਹੇ ਗੱਲ ਅਜਿਹੇ ਮਤਲਬ ਜਿਹੜੇ ਹੈਗੇ ਆ ਇਨਸੀਡੈਂਟਸ ਹੁੰਦੀਆਂ ਰਹਿੰਦੀਆਂ ਨੇ, ਪਰ ਉਦੋਂ ਮਾਮਲਾ ਬੜੀ ਛੇਤੀ ਹੋ ਜਾਂਦਾ ਸੀ।
ਹੂੰ। ਹੂੰ।
ਮੈਂ ਫਿਰ ਅੱਜ ਆਪਣੀ ਪਾਕਿਸਤਾਨ ਨਾਲ ਸੰਬੰਧਿਤ ਗੱਲਾਂ ਚੱਲ ਪਈਆਂ। ਮੇਰੇ ਇੱਕ ਮਿੱਤਰ ਹੈ ਜੀ, ਉਹ ਡੀਐਸਪੀ ਰਿਟਾਇਰ ਹੋਏ ਹੈ।
ਜੀ।
ਉਹ ਕਦੇ ਕਿਸੇ ਜ਼ਮਾਨੇ 'ਚ ਪੀਏਪੀ 'ਚ ਹੁੰਦੇ ਸੀ ਤੇ ਉਹਨੂੰ ਆਮ ਤੌਰ ਦੇ ਉੱਤੇ ਸਰਹੱਦ ਤੇ ਉਹਦੀ ਡਿਊਟੀ ਹੁੰਦੀ ਸੀ ਤੇ ਉਹਨੂੰ ਸਾਈਕਲ ਵਾਲਾ ਹੌਲਦਾਰ ਵਜੋਂ ਜਾਣਿਆ ਜਾਂਦਾ ਸੀ।
ਜੀ ਜੀ। ਜੀ।
ਹੋਇਆ ਕੀ ਕਿ ਉੱਥੇ ਉਹ ਜਾ ਕੇ ਖੜ ਜਾਂਦੇ ਸੀਗੇ, ਜਦੋਂ ਇੱਕ ਦੂਜੇ ਦੇ ਉਧਰਲੇ ਪਾਸੋਂ ਰੇਂਜਰ ਆ ਜਾਂਦੇ, ਇਧਰੋਂ ਆਪਣੇ ਵਾਲੇ ਬੰਦੇ ਚਲੇ ਜਾਂਦੇ।
ਜੀ।
ਖੜੇ ਤਾਂ ਭਾਵੇਂ ਵੈਸੇ ਹੀ ਹੁੰਦੇ ਸੀ, ਕਿਉਂਕਿ ਹੁਣ ਵਾਲਾ ਚਾਮ ਤਾਮ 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 ਹੈ ਨਹੀਂ ਸੀ ਤੇ ਉਹ ਸਾਹਬ ਸਲਾਮ ਕਰ ਲੈਂਦੇ, ਗੱਲਾਂ ਬਾਤਾਂ ਕਰ ਲੈਂਦੇ।
ਜੀ।
ਜਿਹੜਾ ਉਧਰ ਕੋਈ ਰੇਂਜਰ ਜਾਂ ਬੀਐਸ ਜਿਹੜਾ ਰੇਂਜਰਸ ਦਾ ਉਹਨਾਂ ਦਾ ਸੀ ਕੋਈ ਅਫਸਰ ਸੀ ਜਾਂ ਕੋਈ ਕਰਮਚਾਰੀ ਸੀ, ਉਹਨੇ ਕਹੀ, ਕਹਿੰਦਾ ਸਰਦਾਰ ਜੀ ਮੇਰੀ ਬੇਟੀ ਦਾ ਵਿਆਹ ਹੈ, ਤੇ ਆਪਣੇ ਵਾਲਾ ਬੇਲੀ ਜਿਹੜਾ ਗੱਲਾਂ ਬਾਤਾਂ ਕਰਦਾ ਮਿੱਤਰਤਾ ਪੈ ਗਈ, ਕਹਿੰਦਾ ਯਾਰ ਫਿਰ ਮੈਂ ਕੁਛ ਨਾ ਕੁਛ ਵਿਆਹ ਦੇ ਉੱਤੇ ਤੋਹਫਾ ਦੇਣਾ ਚਾਹੁੰਦਾ ਤੇਰੀ ਬੇਟੀ ਨੂੰ, ਤੇ ਮੈਂ ਜ਼ਰੂਰ ਦੇਊਂਗਾ।
ਜੀ। ਹੂੰ। ਜੀ।
ਉਹ ਕਹਿੰਦਾ ਸਰਦਾਰ ਜੀ ਜੇ ਤੋਹਫਾ ਦੇਣਾ ਹੈ ਤੇ ਤੋਹਫਾ ਫਿਰ ਤੁਸੀਂ ਮੈਨੂੰ ਸਾਈਕਲ ਹੀ ਦੇ ਦਿਓ, ਭਾਵੇਂ ਪੈਸੇ ਲੈ ਲਿਓ।
ਹੂੰ। ਅੱਛਾ। ਹੂੰ।
ਸਾਡੇ ਦੇਸ਼ ਦੇ ਵਿੱਚ ਸਾਈਕਲ ਬਹੁਤ ਮਹਿੰਗੇ ਹੈ ਤੇ ਤੁਹਾਡੇ ਸਾਈਕਲ ਬਣਦੇ ਹੋ। ਕਹਿੰਦਾ ਕੋਈ ਨਹੀਂ ਸਾਈਕਲ ਦੇ ਦਿਆਂਗੇ।
ਜੀ।
ਲਓ ਜੀ, ਉਹ ਸਾਈਕਲ ਮੁੱਲ ਲੈ ਆਇਆ।
ਜੀ।
ਸਾਈਕਲ ਮੁੱਲ ਲੈ ਕੇ ਆਇਆ ਉਹ ਸਾਡਾ ਮਿੱਤਰ ਹੌਲਦਾਰ। ਜਦੋਂ ਉੱਥੇ ਉਹ ਸਾਈਕਲ ਤੇ ਕਈ ਵਾਰੀ ਚੜ੍ਹ ਕੇ ਜਾਇਆ ਕਰੇ ਤੇ ਉਹਨਾਂ ਦੇ ਨਾਲ ਜਿਹੜਾ ਰਸੋਈਆ ਹੁੰਦਾ ਸੀ, ਰੋਟੀ ਪਕਾਉਂਦਾ ਹੁੰਦਾ, ਉਹਨੂੰ ਕਿਤੇ ਗੱਲ ਕੰਨ ਬੱਲੇ ਪੈ ਗਈ ਸੀ ਤੇ ਉਹ ਉੱਥੇ ਕਰਦਿਆ ਕਰੇ, ਆਹ ਸਾਈਕਲ ਪਾਕਿਸਤਾਨ ਜਾਊਗਾ, ਆਹ ਸਾਈਕਲ ਪਾਕਿਸਤਾਨ ਜਾਊਗਾ।
ਜੀ। ਅੱਛਾ ਜੀ।
ਸਾਰੇ ਝਾਕਣ ਵੀ ਪਾਕਿਸਤਾਨ ਕਿਵੇਂ ਜਾਊਗਾ, ਕਿਉਂਕਿ ਉਦੋਂ ਆਹ ਜ਼ੀਰੋ ਲਾਈਨ ਵਾਲਾ ਕੰਮ ਬੜਾ ਲੰਮਾ ਚੌੜਾ ਨਹੀਂ ਸੀ।
ਅੱਛਾ ਜੀ। ਜੀ।
ਤੇ ਉਹ ਆਪਣੇ ਵਾਲਾ ਬੇਲੀ ਸਾਈਕਲ ਦਵਲਦਾ ਫਿਰਦਾ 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 ਕਹਿੰਦਾ, ਉਹਨੇ ਆਵਾਜ਼ ਮਾਰੀ, ਕਹਿੰਦਾ ਓਏ, ਕਹਿੰਦਾ ਹਾਂ, ਕਹਿੰਦਾ ਸਾਈਕਲ ਆ ਗਿਆ ਬੁੱਚਲੀ। ਉਹਨੇ ਜਵਾਨ ਸੀ, ਸਾਈਕਲ ਮਾਰਿਆ ਚਲਾ ਕੇ ਪਰਲੇ ਪਾਸੇ ਤੇ ਉਹਨੇ ਬੁੱਚ ਲਿਆ।
ਅੱਛਾ।
ਮਤਲਬ ਤੁਸੀਂ ਦੇਖੋ ਰੇਂਜਰਾਂ ਦੇ ਤੇ ਜਿਹੜੇ ਹੈਗੇ ਸਾਡੇ ਜਿਹੜੇ ਹੈਗੇ ਇੱਧਰਲੇ ਸਾਡੇ ਪੁਲਿਸ ਦੇ ਕਰਮਚਾਰੀ ਜਾਂ ਪੀਏਪੀ ਦੇ ਕਰਮਚਾਰੀ ਜਾਂ ਬੀਐਸਐਫ ਦੇ ਕਰਮਚਾਰੀ ਆਪਸ ਵਿੱਚ ਕਿਵੇਂ ਰਲ ਮਿਲ ਕੇ ਰਹਿੰਦੇ ਸੀ, ਹੁਣ ਵੀ ਰਲ ਮਿਲ ਕੇ ਰਹਿੰਦੇ ਸੀ।
ਅੱਛਾ ਜੀ। ਜੀ ਜੀ।
ਪਰ ਮੈਨੂੰ ਕੱਲ੍ਹ ਨਾ ਬੜੀ ਜਿਹੜੀ ਦੁੱਖ ਹੋਇਆ, ਕਹਿੰਦੇ ਜੀ ਰੀਟਰੀਟ ਸੈਰੇਮਨੀ ਤਾਂ ਹੋਈ ਹੈ ਪਰ ਹੱਥ ਨਹੀਂ ਮਿਲਾਇਆ ਆਪਸ ਵਿੱਚ।
ਜੀ ਜੀ, ਗੇਟ ਨਹੀਂ ਖੋਲੇ ਜੀ।
ਹਾਂ, ਗੇਟ ਨਹੀਂ ਖੋਲੇ, ਹੱਥ ਨਹੀਂ ਮਿਲਾਏ। ਹੁਣ ਉਹੀ ਬੰਦੇ ਹੈ, ਉਹੀ ਸਾਰਾ ਕੁਝ ਹੈ।
ਹੂੰ।
ਉਹ ਬੰਦੇ ਜਿਹੜੇ ਹੁੰਦੇ ਇੱਕ ਦੂਜੇ ਦੇ ਮਿੱਤਰ ਹੁੰਦੇ ਆ, ਦੁਸ਼ਮਣ ਬਣ ਜਾਂਦੇ ਹੈ।
ਹੂੰ। ਜੀ।
ਜੇ ਆਮ ਤੌਰ ਦੇ ਉੱਤੇ ਫਰਜ਼ ਕਰੋ ਜੇ ਆਮ ਆਮ ਹਾਲਾਤ ਹੁੰਦੇ ਸੰਧੂ ਸਾਹਿਬ, ਸਾਡਾ ਬੀਐਸਐਫ ਦਾ ਜਵਾਨ ਗਰਮੀ ਨਾਲ ਡਿੱਗ ਪੈਂਦਾ, ਉਧਰਲੇ ਪਾਕਿਸਤਾਨ ਦੇ ਰੇਂਜਰ ਆਉਂਦੇ, ਉਹਨਾਂ ਨੇ ਪਾਣੀ ਵੀ ਪਿਆਉਣਾ ਸੀ, ਉਹਨਾਂ ਨੇ ਦਵਾਈ ਬੂਟੀ ਦੇ ਕੇ ਸਾਡੇ ਹਵਾਲੇ ਕਰ ਦੇਣਾ ਸੀ ਕਿ ਤੁਹਾਡਾ ਬੰਦਾ ਡਿੱਗ ਪਿਆ ਸੀ।
ਹੂੰ। ਜੀ। ਜੀ।
ਤੇ ਹੁਣ ਉਹਦਾ ਉਹਦੀ ਵਾਈਫ, ਉਹਦਾ ਭਰਾ ਵਿਚਾਰੇ ਕੂਕਦੇ ਫਿਰਦੇ ਆ ਕਿ ਛੇਤੀ ਭਾਰਤ ਸਰਕਾਰ ਪ੍ਰਬੰਧ ਕਰੇ।
ਤੁਸੀਂ ਦੱਸਿਆ ਕਿ ਜਿਹੜੇ ਰੇਂਜਰਸ ਆ ਨਹੀਂ ਰਹੇ, ਦੋ ਵਾਰੀ ਮਤਲਬ ਜਿਹੜਾ ਹੈਗਾ ਉਹਨਾਂ ਨੇ ਹੁਸੈਨੀ ਵਾਲਾ ਜਿਹੜੀਆਂ ਫਲੈਗ ਮੀਟਿੰਗਾਂ ਵੀ ਬੁਲਾਈਆਂ, ਉਹ ਵੀ ਕਾਮਯਾਬ ਨਹੀਂ ਹੋਈਆਂ, ਸਿੱਟਾ ਨਹੀਂ ਨਿਕਲਿਆ।
ਜੀ ਬਿਲਕੁਲ।
ਸੋ ਇਹਦੇ 'ਚ ਜੇ ਆਪਾਂ ਦੇਖੀਏ, ਇਹਦੀ ਇਹਦੀ ਜੜ ਵੀ ਜਿਹੜੀ ਹੈਗੀ ਹੈ ਇਸੇ ਗੱਲ 'ਚ ਹੀ ਪਈ ਹੈ ਨਾ, ਜਿਹੜੀ ਅੱਜ ਸਾਡੀ ਦੋਨਾਂ ਦੇਸ਼ਾਂ ਦੀ ਆਪਸ ਵਿੱਚ ਅਣਬਣ ਤੇ ਦੁਸ਼ਮਣੀ ਵਾਲੇ ਹਾਲਾਤ ਬਣੇ ਹੈ।
ਜੀ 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 ਢਿੱਲੋਂ ਸਾਹਿਬ, ਮੈਂ ਇੱਥੇ ਤੁਹਾਨੂੰ ਰੋਕਾਂਗਾ।
ਜੀ
ਇਹ ਜਿਹੜੇ ਹਾਲਾਤ ਬਣੇ, ਇਹਨਾਂ ਹਾਲਾਤਾਂ ਕਰਕੇ ਉਸ ਜਵਾਨ, ਫੌਜੀ ਜਵਾਨ ਜਿਹੜਾ B S F ਦਾ, ਉਹਦੀ ਜਿਹੜੀਆਂ ਫੋਟੋ ਆ, ਇੱਕ ਅੱਖਾਂ ਤੇ ਪੱਟੀ ਬੰਨੀ ਹੋਈ ਆ, ਇੱਕ ਉਹ ਖੜਿਆ ਹੈ ਤੇ ਥੱਲੇ ਹਥਿਆਰ ਵੀ ਪਿਆ, ਉਹਦੀ ਰਾਈਫਲ ਪਈ ਹੈ, ਉਹਦੀ ਪਾਣੀ ਵਾਲੀ ਬੋਤਲ ਪਈ ਹੈ, ਇੱਕ ਉਹਦੀ ਕੈਪ ਪਈ ਹੈ।
ਜੀ
ਉਹ ਜਿਹੜੀਆਂ ਦੋਵੇਂ ਫੋਟੋ ਨੇ ਉਹ ਸੋਸ਼ਲ ਮੀਡੀਆ ਤੇ ਪਾਕਿਸਤਾਨ ਵਾਲੇ ਪਾਸੇ ਇੰਨੀਆਂ ਕੁ ਵਾਇਰਲ ਹੋਈਆਂ, ਹਰ ਇੱਕ ਨੇ ਆਪਦੇ ਉਹ ਪੋਸਟ ਕੀਤੀਆਂ। ਤੇ ਜੇ ਇਹ ਰੌਲਾ ਨਾ ਮੰਨ ਲਓ ਉਹ ਦੁਖਾਂਤ ਨਾ ਵਾਪਰਦਾ ਤਾਂ ਇਹ ਜਿਹੜਾ B S F ਦਾ ਜਵਾਨ ਆ ਹੁਣ ਨੂੰ ਵਾਪਸ ਆ ਜਾਣਾ ਸੀ। ਜੀ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਕਿਉਂਕਿ ਹੁਣ ਉੱਥੇ ਪਬਲਿਕ ਪਰਸੈਪਸ਼ਨ ਜਿਹੜੀ ਹੈ, ਪਬਲਿਕ ਓਪੀਨੀਅਨ ਬਣ ਰਹੀ ਹੈ ਕਿ ਇਹ ਬੰਦੇ ਨੂੰ ਛੱਡਿਆ ਨਾ ਜਾਵੇ।
ਹੂੰ
ਇਹਦਾ ਮਤਲਬ ਇਹ ਹੈ ਕਿ ਜਿਹੜੀ ਉਹ ਰਾਈਫਲ ਪਈ ਹੈ, ਰਾਈਫਲ ਤਾਂ ਹੁਣ ਜੇ ਬੰਦਾ B S F ਦਾ ਜਵਾਨ ਹੈ, ਉਹਨਾਂ ਦੀ ਰਾਖੀ ਤੇ ਗਿਆ ਕਿਸਾਨਾਂ ਦੇ, ਰਾਈਫਲ ਉਹਦੇ ਕੋਲੇ ਹੋਊਗੀ ਹੋਊਗੀ ਉਹਦੇ ਕੋਲੇ ਪਾਣੀ ਵਾਲੀ ਬੋਤਲ ਵੀ ਹੋਊਗੀ, ਉਹਦੀ ਕੈਪ ਵੀ ਹੈ।
ਜੀ ਜੀ ਜੀ
ਔਰ ਤੁਸੀਂ ਦੇਖ
ਹਾਂ, ਇਹ ਫੋਟੋ ਇਹ ਫੋਟੋ ਲਹਿੰਦੇ Punjab ਦੇ ਜਿਹੜੀ ਆ ਆਰਮੀ ਨੇ ਜਿਹੜੀ ਸਾਰੇ ਪਾਸੇ ਵਾਇਰਲ ਕੀਤੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਇਹੀ ਹੈ ਨਾ, ਜਿਹੜੇ ਜਦੋਂ ਜਦੋਂ ਸੰਬੰਧ ਖਰਾਬ ਹੋਣ ਤੇ ਉਦੋਂ ਆਹ ਨਤੀਜਾ ਹੀ ਨਿਕਲਦਾ ਹੈ ਜੀ।
ਜੀ ਜੀ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਸਰਕਾਰ ਦੇ ਨਾਲ ਨਾਲ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ, ਉਹਨਾਂ ਨੇ ਵੀ ਕਹਿੰਦੇ ਭਰਵਾਂ ਹੁੰਗਾਰਾ ਦੇ ਦਿੱਤਾ ਵੀ ਕੋਈ ਵੀ ਕਾਰਵਾਈ ਕਰੋ, ਅਸੀਂ ਤੁਹਾਡੇ ਨਾਲ ਆ।
ਆ ਬਿਲਕੁਲ ਜੀ, ਕੱਲ ਆਲ ਪਾਰਟੀ ਮੀਟਿੰਗ ਹੋਈ ਸੀ।
ਜੀ।
ਆਲ ਪਾਰਟੀ ਮੀਟਿੰਗ ਦੇ ਵਿੱਚ ਲਗਭਗ ਸਾਰੀਆਂ ਹੀ ਜਿਹੜੀਆਂ ਜਿਹੜੀਆਂ ਪਾਰਟੀਆਂ ਜਿਨ੍ਹਾਂ ਨੂੰ ਬੁਲਾਇਆ ਗਿਆ ਸੀ, ਕੌਮੀ ਪਾਰਟੀਆਂ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਪਾਰਟੀਆਂ ਨੂੰ ਮਾਨਤਾ ਦਿੱਤੀ ਹੋਈ ਹੈ ਇਲੈਕਸ਼ਨ ਕਮਿਸ਼ਨ ਨੇ, ਉਹ ਸਾਰੀਆਂ ਗਈਆਂ ਸੀ। ਔਰ ਉੱਥੇ ਉਹਨਾਂ ਦੀ ਇੱਕ ਜਿਹੜੀ ਹੈਗੀ ਹੈ ਰਾਏ ਬਣੀ ਸੀ ਕਿ ਹਾਂਜੀ ਆਪਾਂ ਨੂੰ ਇਹ ਕਰਨਾ ਚਾਹੀਦਾ, ਅਸੀਂ ਤੁਹਾਡੇ ਨਾਲ ਆ।
ਜੀ ਜੀ।
ਪਰ ਉਹਦੇ ਵਿੱਚ ਜਿਹੜੀ ਹੈਗੀ ਹੈ, ਮੈਨੂੰ ਅਖਿਲੇਸ਼ ਸਿੰਘ ਯਾਦਵ ਦੀ ਗੱਲ ਬਹੁਤ ਵਧੀਆ ਲੱਗੀ।
ਜੀ।
ਅਖਿਲੇਸ਼ ਸਿੰਘ ਯਾਦਵ ਕਹਿੰਦਾ ਵੀ ਅਸੀਂ ਤਾਂ ਜਦੋਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਜੀ ਦੇਖੋ ਇਹਨਾਂ ਵੇਲੇ ਸੰਬੰਧ ਠੀਕ ਨਹੀਂ ਸੀ, ਸਾਨੂੰ ਤਾਂ ਸੀ ਕਿ ਸੰਬੰਧ ਠੀਕ ਹੋਣਗੇ, ਸੰਬੰਧ ਆਪਸ ਵਿੱਚ ਵਧੀਆ ਹੋਣਗੇ, ਤੇ ਵਧੀਆ ਸੰਬੰਧ ਹੁਣ ਕਿਉਂ ਨਹੀਂ ਹੈਗੇ?
ਅੱਛਾ ਜੀ। ਹੂੰ
ਇਹ ਸਵਾਲ ਜਿਹੜਾ ਹੈਗਾ, ਇਸ ਸਵਾਲ ਦਾ ਜਵਾਬ ਤਾਂ ਚਾਹੀਦਾ ਨਾ ਕਿ ਸਾਡੇ 'ਚ ਕੁੜੱਤਣ ਕਿੱਥੇ ਪੈਦਾ ਹੋ ਗਈ।
ਜੀ।
ਲੇਕਿਨ ਮੈਂ ਇਹਨੂੰ ਇਹ ਸਮਝਦਾ ਕਿ ਆਮ ਤੌਰ ਦੇ ਉੱਤੇ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਆ ਨਾ, ਉਦੋਂ ਕੋਈ ਵੀ ਪੋਲੀਟੀਕਲ ਪਾਰਟੀ ਇਹ ਨਹੀਂ ਕਹਿੰਦੀ ਹੁੰਦੀ ਕਿ ਅਸੀਂ ਸਰਕਾਰ ਦੇ ਉਲਟ ਚੱਲਾਂਗੇ, ਕਿਉਂਕਿ ਉਸ ਪਬਲਿਕ ਦੀ ਜਿਹੜੀ ਉਸ ਓਪੀਨੀਅਨ ਬਣੀ ਹੁੰਦੀ ਹੈ, ਪਬਲਿਕ ਦੀ ਓਪੀਨੀਅਨ ਦੇ ਖਿਲਾਫ ਕੋਈ ਨਹੀਂ ਜਾਣਾ ਚਾਹੁੰਦਾ ਹੁੰਦਾ।
ਜੀ। ਜੀ।
ਹੁਣ ਤਾਂ ਤੁਸੀਂ ਇਹ ਦੇਖੋ, ਮੈਂ ਆਮ ਤੌਰ ਦੇ ਉੱਤੇ ਹੁਣ ਆਪਾਂ ਅਖਬਾਰ ਵਗੈਰਾ ਪੜ੍ਹਦੇ ਹਾਂ, ਤੇ ਮੇਰੇ ਕੋਲੇ ਜਿਹੜਾ ਸਾਡਾ ਅਖਬਾਰ ਦਾ ਹਾਕਰ ਹੈ, ਬਿੱਲ ਲੈਣ ਵਾਸਤੇ ਆਇਆ, ਤੇ ਮੈਨੂੰ ਉਹਨੇ ਪੁੱਛਿਆ, ਕਹਿੰਦਾ ਜੀ ਕਿਵੇਂ ਲੱਗਦਾ ਹੈ?
ਜੀ ਜੀ
ਮੈਂ ਕੀ ਕਹਿੰਦੇ ਜੀ ਕਿੱਥੇ ਹੁੰਦਾ ਹੁਣ ਇਸਰਾਈਲ ਤੇ ਹੁਣ ਨੂੰ ਪਾਕਿਸਤਾਨ ਮਲੀਆ ਮੇਟ ਕੀਤਾ ਹੁੰਦਾ, ਸਾਡੇ ਵਾਲੇ ਕਰਦੇ ਕੁਛ ਨਹੀਂ।
ਹੂੰ ਹੂੰ
ਮਤਲਬ ਤੁਸੀਂ ਦੇਖੋਗੇ ਇਮੋਸ਼ਨਸ ਭੜਕਾ ਕੇ ਆਮ ਲੋਕ ਜਿਹੜੇ ਹੈਗੇ ਵੀ ਉਹ ਪਾਕਿਸਤਾਨ ਦਾ ਮਲੀਆ ਮੇਟ ਕਰ ਦਿੱਤਾ ਜਾਵੇ।
ਜੀ ਹੂੰ
ਹਾਲਾਂਕਿ ਮਲੀਆ ਮੇਟ ਕਰਨ ਦੇ ਨਾਲ ਕਦੇ ਗੱਲ ਨਹੀਂ ਹੁੰਦੀ ਹੁੰਦੀ, ਕਦੇ ਉਹਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਦੇ ਜਿੱਤਾਂ ਨਹੀਂ ਹੁੰਦੀਆਂ ਹੁੰਦੀਆਂ।
ਜੀ
ਜੇ ਆਪਾਂ ਦੇਖੀਏ ਤਾਂ ਰੂਸ ਬਹੁਤ ਵੱਡੀ ਪਾਵਰ ਹੈ।
ਜੀ
ਦੁਨੀਆ ਦੀਆਂ ਦੋ ਵੱਡੀਆਂ ਪਾਵਰਾਂ ਬੀਤੇ ਦੇ ਵਿੱਚ ਮੰਨੀਆਂ ਗਈਆਂ ਸੀ, ਇੱਕ ਰੂਸ ਤੇ ਦੂਜਾ ਅਮਰੀਕਾ। ਰੂਸ ਟੁੱਟ ਗਿਆ, ਉਹਦੇ ਕਈ ਟੁਕੜੇ ਹੋ ਗਏ।
ਹੂੰ
ਅਮਰੀਕਾ ਜਿਹੜਾ ਹੈਗਾ ਇਸ ਵੇਲੇ ਪੂਰੀ ਥਾਣੇਦਾਰੀ ਕਰਦਾ, ਹੁਣ ਮੁਕਾਬਲੇ ਤੇ ਚਾਈਨਾ ਇੱਕ ਪਾਵਰ ਆ ਗਿਆ।
ਹੂੰ ਹੂੰ
ਲੇਕਿਨ ਜਦੋਂ ਰੂਸ ਦਾ ਤੇ ਯੂਕਰੇਨ ਦਾ ਝਗੜਾ ਹੋਇਆ, ਉਦੋਂ ਹਰ ਇੱਕ ਬੰਦਾ ਇਹ ਸਮਝਦਾ ਸੀ ਕਿ ਦੋ ਢਾਈ ਦਿਨਾਂ ਦੀ ਗੱਲ ਹੈ, ਯੂਕਰੇਨ ਦਾ ਕੀ ਬਣਦਾ, ਰੂਸ ਨੇ ਦੱਬ ਹੀ ਲੈਣਾ।
ਜੀ ਜੀ ਜੀ।
ਤੇ ਕਿੰਨਾ ਸਮਾਂ ਹੋ ਗਿਆ, ਤੁਸੀਂ ਇਹ ਦੇਖੋ, ਅਜੇ ਤੱਕ ਗੱਲ ਉੱਥੇ ਦੀ ਉੱਥੇ ਖੜੀ ਹੈ।
ਹੂੰ
ਜਿਸ ਦੌਰ ਦੇ ਵਿੱਚ ਅਸੀਂ ਦਾਖਲ ਹੋ ਗਏ, ਕਿਉਂਕਿ ਕੌਮਾਂਤਰੀ ਪੱਧਰ ਦੇ ਉੱਤੇ ਇੱਕ ਦੂਜੇ ਦੇ ਨਾਲ ਜਿਹੜੇ ਹੈਗੇ ਉਹਨਾਂ ਦੇ ਰਿਲੇਸ਼ਨ ਹੁੰਦੇ ਹੈ, ਉਹ ਉਹ ਨਹੀਂ ਕੁਝ ਹੋਣ ਦੇ।
ਜੀ
ਹੁਣ ਇਸ ਵੇਲੇ ਦੇਖੋ ਤੁਸੀਂ, ਸਾਡੇ ਕੋਲੇ ਈਰਾਨ ਹੈ, ਈਰਾਨ ਦਾ ਦੁਸ਼ਮਣ ਜਿਹੜਾ ਹੈਗਾ ਇਸਰਾਈਲ ਵੀ ਹੈ ਤੇ ਈਰਾਨ ਦਾ ਦੁਸ਼ਮਣ ਅਮਰੀਕਾ ਵੀ ਹੈ।
ਜੀ ਜੀ।
ਲੇਕਿਨ ਈਰਾਨ ਦੇ ਨਾਲ ਵੀ ਕੁਝ ਤਾਕਤਾਂ ਖੜੋਤੀਆਂ ਹੋਈਆਂ। ਈਰਾਨ ਜਿਹੜਾ ਹੈਗਾ ਉਹਨੇ ਨਾਲ ਦੀ ਨਾਲ ਮੁੱਛਾਂ ਨੂੰ ਵੱਟ ਤੇ ਲਿਆ, ਕਹਿੰਦਾ ਝਾਕ ਕੇ ਤਾਂ ਦੇਖੋ ਕੀ ਕਰੋਗੇ, ਅਸੀਂ ਵੀ ਤੁਹਾਡੇ ਨਾਲ ਮਤਲਬ ਕੁਛ ਨਾ ਕੁਛ ਕਰ ਸਕਦੇ ਹਾਂ।
ਜੀ ਜੀ।
ਇਸ ਕਰਕੇ ਜਿਹੜਾ ਹੈਗਾ ਇਹ ਕਈ ਵਾਰੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਪਰ ਮੇਰਾ ਖਿਆਲ ਹੈ ਕਿ ਜਿਹੜੀ ਜਿਹੜੀ ਭਾਵੇਂ ਠੀਕ ਹੈ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਤੁਹਾਡੇ ਨਾਲ ਆ, ਨਾਲ ਹੋਣਗੇ, ਸਾਰਾ ਕੁਝ ਕਰ ਲੈਣਗੇ।
ਹੂੰ ਜੀ
ਔਰ ਇਹਦੇ 'ਚ ਜਿਹੜਾ ਭਲਾ ਦੋਵਾਂ ਦੇਸ਼ਾਂ ਦਾ ਇਸ ਗੱਲ ਵਿੱਚ ਹੀ ਹੈ ਕਿ ਸ਼ਾਂਤੀ ਹੋਵੇ ਔਰ ਇੱਥੇ ਬੈਠ ਕੇ ਮਤਲਬ ਜਿਹੜਾ ਆਪਣੇ ਜਿਹੜੇ ਮਤਭੇਦ ਹੈ ਇਹਨਾਂ ਨੂੰ ਹੱਲ ਕਰ ਲੈਣਾ ਚਾਹੀਦਾ ਹੈ।
ਬਿਲਕੁਲ ਜੀ।
ਜੀ
ਹੂੰ ਬਿਲਕੁਲ ਜੀ, ਕਿਉਂਕਿ ਜਿਹੜੀ ਜੰਗ ਆ ਉਹ ਦੇਸ਼ਾਂ ਨੂੰ ਬਹੁਤ ਪਿੱਛੇ ਲੈ ਜਾਂਦੀ ਆ, ਆਰਥਿਕ ਤੌਰ ਤੇ ਬਹੁਤ ਨੁਕਸਾਨ ਹੁੰਦਾ ਦੇਸ਼ਾਂ ਦਾ ਜੇ ਜੰਗ ਲੱਗਦੀ ਹੈ ਤਾਂ। ਚਲੋ ਅਗਲੀ ਖਬਰ ਆਪਾਂ Punjab ਤੋਂ ਲੈਂਦੇ ਹਾਂ। ਢਿੱਲੋਂ ਸਾਹਿਬ, ਵੀ ਸਰਪੰਚਾਂ ਨੂੰ ਕਹਿੰਦੇ ਦੋ ਹਜ਼ਾਰ ਰੁਪਏ ਮਾਣ ਭੱਤਾ, ਤੇ ਇਹ ਮਾਣ ਭੱਤਾ ਕਹਿੰਦੇ ਵੀ ਸਭ ਤੋਂ ਵੱਡਾ ਵਾਧਾ ਹੈ ਹੁਣ ਤੱਕ Punjab ਦਾ।
ਦੇਖੋ, ਆਪਾਂ ਆਪਣਾ ਮਹਿਕਮਾ ਹੀ ਹੈ ਜੀ ਲਿਖਣ ਵਾਲਾ, ਆਪਾਂ ਲਿਖ ਦਿੰਦੇ ਕਿ ਸਭ ਤੋਂ ਵੱਡਾ ਮਾਣ ਭੱਤਾ ਤੇ ਮਾਣ ਭੱਤੇ ਮਿਲੇ ਕਿੰਨੇ ਕੁ ਹੈ।
ਜੀ
ਪਹਿਲਾਂ ਤਾਂ ਪਿਛਲੀ ਵਾਰੀ ਤੁਹਾਡੇ ਯਾਦ ਹੋਣਾ, ਪਹਿਲਾਂ ਵੀ ਇਹ ਮਾਣ ਭੱਤਾ ਮਿਥਿਆ ਸੀ, ਕਹਿੰਦੇ ਵੀ ਮਾਣ ਭੱਤਾ ਮਿੱਥਤਾ ਸੀ ਅੱਠ ਸੌ ਰੁਪਈਏ ਦਾ ਕਰਤਾ ਸੀ, ਤੇ ਉਹ ਅੱਠ ਸੌ ਰੁਪਈਆ ਕਹਿੰਦੇ ਬਜਟ ਦੇ ਵਿੱਚ ਪ੍ਰਬੰਧ ਹੀ ਨਹੀਂ ਹੈ, ਪਤਾ ਨਹੀਂ ਮਿਲਿਆ ਕਿਸੇ ਨੂੰ ਕਿ ਨਹੀਂ ਮਿਲਿਆ।
ਜੀ ਜੀ।
ਫਿਰ ਜਦੋਂ ਇਹ ਸਰਕਾਰ ਆਈ, ਇਹ ਸਰਕਾਰ ਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹਦੇ ਵਿੱਚ ਇੱਕ ਗਰੰਟੀ ਦਿੱਤੀ ਸੀ ਬੀਬੀਆਂ ਦੀ
ਹਾਂਜੀ ਹਾਂਜੀ
ਕਿ ਬੀਬੀਆਂ ਨੂੰ ਦੇਵਾਂਗੇ ਜੀ ਅਸੀਂ ਇੱਕ ਹਜ਼ਾਰ ਰੁਪਈਆ।
ਜੀ ਬਿਲਕੁਲ
ਬੀਬੀਆਂ ਨੂੰ ਹਜ਼ਾਰ ਰੁਪਈਆ ਨਹੀਂ ਮਿਲਿਆ ਤੇ ਫਿਰ ਜਲੰਧਰ ਦੀ ਬਾਈ ਇਲੈਕਸ਼ਨ ਆ ਗਈ, ਉੱਥੇ ਡਾਕਟਰ ਗੁਰਪ੍ਰੀਤ ਕੌਰ ਹੈ ਜਿਹੜੀ ਸ਼ਰੀਕੇ ਹੈ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਦੇ, ਉਹਨਾਂ ਨੇ ਕਹਿ ਕਹਿੰਦੇ ਜੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗੀ ਵੀ ਵਧਾਓ, ਹਜ਼ਾਰ ਨਹੀਂ ਗਿਆਰਾਂ ਸੌ ਕਰਦੇ।
ਜੀ। ਹਾਂਜੀ ਹੂੰ
ਮੁੱਖ ਮੰਤਰੀ ਸਾਹਿਬ ਕਹਿੰਦੇ ਗਿਆਰਾਂ ਸੌ ਕਰਤਾ।
ਜੀ।
ਤੇ ਜਦੋਂ ਆ ਹੁਣ ਦਿੱਲੀ ਦੀਆਂ ਇਲੈਕਸ਼ਨਾਂ ਹੋਈਆਂ, ਦਿੱਲੀ ਦੀਆਂ ਇਲੈਕਸ਼ਨਾਂ ਦੇ ਵਿੱਚ ਮੁੱਦਾ ਹੀ ਇਹ ਬਣ ਗਿਆ ਵੀ ਇਹ ਤਾਂ ਭਾਈ ਕਹਿੰਦੇ, ਇਹਨਾਂ ਨੇ ਕਹਿਤਾ ਵੀ ਅਸੀਂ ਤੁਹਾਨੂੰ ਇੱਥੇ ਦੇਵਾਂਗੇ ਪੈਸੇ, ਤੇ ਦਿੱਤੇ ਤਾਂ Punjab 'ਚ ਵੀ ਨਹੀਂ। ਉਹਦਾ ਮੇਰਾ ਖਿਆਲ ਹਾਰ ਦਾ ਕਾਰਨ ਇੱਕ ਇਹ ਵੀ ਬਣ ਗਿਆ।
ਜੀ
ਇਵੇਂ ਜਿਵੇਂ ਜੇ ਆਪਾਂ ਦੇਖੀਏ ਤਾਂ ਸਰਪੰਚਾਂ ਨੂੰ ਮਾਣ ਭੱਤਾ ਦੇਣ ਦਾ ਜਿਹੜਾ ਤੁਸੀਂ ਯਾਦ ਕਰੋ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਦੋਂ ਦਾ ਕਿਹਾ ਸੀ ਸਰਪੰਚਾਂ ਨੂੰ ਜੀ ਅਸੀਂ ਵੀਹ ਜਾਂ ਪੱਚੀ ਹਜ਼ਾਰ, ਮੇਰੇ ਪੱਕਾ ਨਹੀਂ ਯਾਦ, ਵੀਹ ਜਾਂ ਪੱਚੀ ਹਜ਼ਾਰ ਕਿਹਾ ਸੀ ਕਿ ਮਹੀਨੇ ਦਾ ਦਿਆ ਕਰਾਂਗੇ, ਤੇ ਉਹ ਵੀਹ ਪੱਚੀ ਹਜ਼ਾਰ ਦੀ ਥਾਂ ਦੇ ਉੱਤੇ ਆ ਗਈ ਆ ਬਾਰਾਂ ਸੌ ਤੇ।
ਜੀ। ਅੱਛਾ ਜੀ।
ਤੇ ਬਾਰਾਂ ਸੌ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਜਿੱਦੇ ਤੋਂ ਤੁਸੀਂ ਸਹੁੰ ਚੁੱਕੀ ਹੈ ਉਦੋਂ ਤੋਂ ਦੇਵਾਂਗੇ।
ਜੀ ਜੀ।
ਇਤਬਾਰ ਕਰਨਾ ਪਊਗਾ ਆਪਾਂ ਨੂੰ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ। ਪਰ ਜੇ ਇਸ ਹਿਸਾਬ ਨਾਲ ਦੇਖੀਏ ਜੀ ਤਿੰਨ ਸਾਲ ਤੋਂ ਉੱਪਰ ਦਾ ਟਾਈਮ ਹੋ ਗਿਆ, ਛੱਤੀ ਸਾਲ ਛੱਤੀ ਮਹੀਨੇ ਹੋ ਗਏ।
ਜੀ। ਹੂੰ
ਛੱਤੀ ਮਹੀਨਿਆਂ ਦੇ ਲਿਹਾਜ਼ ਦਾ ਹੁਣ ਆਪਾਂ ਬੀਬੀਆਂ ਦੇ ਦੇਖੀ ਵੀ ਛੱਤੀ ਮਹੀਨੇ ਵਾਲਾ ਬਕਾਇਆ ਦੇ ਦਿਓਗੇ?
ਹੂੰ।
ਤੇ ਜੇ ਉਹ ਬਕਾਇਆ ਨਹੀਂ ਦਿੱਤਾ ਜਾ ਰਿਹਾ, ਹੁਣ ਤਾਂ ਰੌਲਾ ਇਸ ਗੱਲ ਦੇ ਉੱਤੇ ਪਈ ਜਾਂਦਾ ਹੈ, ਕਹਿੰਦੇ ਵੀ ਉਹ ਜਿਹੜਾ ਚੰਡੀਗੜ੍ਹ ਵਾਲਾ ਨਾ, ਜਿਹਨੂੰ ਆਪਾਂ ਉਹ ਪਰਲੇ ਪਾਸੇ ਐਰੋਸਿਟੀ ਕਹਿ ਦਿੰਦੇ ਆ, ਜਿੱਥੇ ਉਹ ਤੁਹਾਡੇ ਅਮਰੂਦਾਂ ਵਾਲਾ ਅਫਸਰਾਂ ਨੇ ਅਮਰੂਦਾਂ ਦੇ ਬਾਗ ਲਾਏ ਸੀ,
ਜੀ। ਜੀ ਜੀ।
ਉਹ ਬਾਗਾਂ ਵਾਲੇ ਕਹਾਣੀ ਤੇ ਕਹਿੰਦੇ ਜੀ ਜਿਹੜੇ ਬਾਕੀ ਪਏ ਆ ਨਾ ਸੈਕਟਰ, ਉਹ ਵਧਾਉਣੇ ਆ।
ਜੀ।
ਉੱਥੇ ਕਹਿੰਦੇ ਮੁੱਖ ਮੰਤਰੀ ਸਾਹਿਬ ਕੋਲੇ ਫਾਈਲਾਂ ਲੈ ਗਏ ਤੇ ਮੁੱਖ ਮੰਤਰੀ ਸਾਹਿਬ ਪੈ ਗਏ ਟੁੱਟ ਕੇ, ਕਹਿੰਦੇ ਮੈਂ ਨਹੀਂ ਦਸਤਖਤ ਦਸਤਖਤ ਕਰਦਾ। ਕਰਦੇ ਕੀ ਹੋ ਤੁਸੀਂ? ਪਤਾ ਮੈਨੂੰ ਕਿਹਦਾ ਕੀ ਕੁਛ ਆ ਉੱਥੋਂ।
ਹੂੰ ਹੂੰ ਜੀ।
ਉਹਨਾਂ ਨੇ ਮੋੜ ਤੇ ਬਾਅਦ ਦੇ ਵਿੱਚ ਕਹਿੰਦੇ ਫਿਰ ਕੋ ਪਤਾ ਨਹੀਂ ਕਿੱਥੋਂ ਆਇਆ ਹੁਕਮ ਆਇਆ ਕਿ ਕੀ ਗੱਲ, ਮੁੱਖ ਮੰਤਰੀ ਸਾਹਿਬ ਨੇ ਸੱਦ ਲਏ, ਕਹਿੰਦੇ ਆ ਜਾਓ ਆ ਜਾਓ ਲਿਆਓ ਯਾਰ ਦਸਤਖਤ ਕਰਨੇ, ਕਹਿੰਦੇ ਫਿਰ ਦਸਤਖਤ ਕਰ ਵੀ ਦਿੱਤੇ।
ਅੱਛਾ ਜੀ।
ਉਹਦੇ ਵਿੱਚੋਂ ਕਹਿੰਦੇ ਹਜ਼ਾਰਾਂ ਕਰੋੜ ਰੁਪਈਆ ਕਮਾਉਣਾ ਹੈ। ਹੁਣ ਦੋ ਹਜ਼ਾਰ ਸਤਾਈ ਜਿੱਤਣ ਦੇ ਲਈ ਕਹਿੰਦੇ ਬੀਬੀਆਂ ਨੂੰ ਦੇਣਾ ਉਹ ਬਕਾਇਆ, ਜਾਂ ਜਿਹੜਾ ਨਵਾਂ ਦੇਣਾ ਉਹ ਉਹਦੇ ਵਾਸਤੇ ਜਿਹੜੀ ਉਹ ਕਹਿੰਦੇ ਹੁੰਦੇ ਨਾ, ਰਾਮੂ ਵਾਲੀਆ ਕਹਿੰਦਾ ਹੁੰਦਾ ਸੀ, ਕਹਿੰਦਾ ਯਾਰ ਜਦੋਂ ਜੱਟ ਜ਼ਮੀਨ ਵੇਚਦੇ ਉਹਦੇ ਕੋਲ ਰਹਿੰਦਾ ਕੱਖ ਨਹੀਂ, ਤੇ ਜੇ ਸਰਕਾਰਾਂ ਜ਼ਮੀਨਾਂ ਵੇਚਣ ਲੱਗ ਜਾਣ ਕਮਾਈ ਦੀ ਥਾਂ ਦੇ ਉੱਤੇ, ਤੇ ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕੀ ਕੁਛ ਹੋਣਾ ਹੈ।
ਜੀ ਜੀ। ਜੀ
ਸੋ ਕੁੱਲ ਮਿਲਾ ਕੇ ਮਤਲਬ ਮੇਰਾ ਖਿਆਲ ਹੈ ਵੀ ਆਪਾਂ ਨਾ ਉਹ ਜਿਹੜੀਆਂ ਲਫਾਜ਼ੀ ਲਫਾਜ਼ੀ ਤੇ ਖੇਡਾਂ, ਇਹ ਦੋ ਚੀਜ਼ਾਂ ਹੈ, ਪੋਲੀਟੀਕਲ ਖੇਡਾਂ ਤੇ ਪੋਲੀਟੀਕਲ ਲਫਾਜ਼ੀ ਤੋਂ ਬਾਅਦ ਮੈਨੂੰ ਤਾਂ ਨਹੀਂ ਕੁਛ ਲੱਗਦਾ।
ਬਿਲਕੁਲ ਜੀ, ਬਿਲਕੁਲ। ਹਾਂ
ਜਦੋਂ ਮਿਲ ਗਿਆ ਜੀ ਆਪਾਂ ਸਰਪੰਚ ਸਾਹਿਬਾਨਾਂ ਨੂੰ ਪੁੱਛਾਂਗੇ, ਤੁਹਾਡੇ ਵੀ ਲਿਹਾਜ਼ ਵਾਲੇ ਹੋਣਗੇ, ਮੇਰੇ ਵੀ ਹੈਗੇ ਪੰਜ ਚਾਰ, ਵੀ ਭਾਈ ਕੁਛ ਆਇਆ ਵੀ ਹੈ ਕਿ ਰਾਮ ਰਾਮ ਸਾਥੀ ਹੈ।
ਹੂੰ ਹਾਂ, ਗੱਲਾਂ ਹੀ ਨੇ।
ਜੀ ਜੀ।
ਸੋ thank you Dhillon ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਵਿਸਤਾਰ ਪੂਰਵਕ ਜਿਹੜੀ ਹੈ ਸਾਰੀਆਂ ਚਰਚਾਵਾਂ ਕੀਤੀਆਂ। ਤਾਂ ਸਾਡੇ ਮਿੱਤਰ ਜਿਹੜੇ ਸਾਡੇ ਨਾਲ ਜੁੜੇ ਆ, ਉਹਨਾਂ ਨੂੰ ਇੱਕ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਸਰਦਾਰ ਸਵਰਨ ਸਿੰਘ ਦਾਨੇਵਾਲੀਆ ਜਿਹੜੇ ਆ ਉਹ ਇੱਕ ਮਈ ਤੋਂ ਪੰਜ ਮਈ ਤੱਕ ਜਿਹੜਾ ਹੈਗਾ ਨਿਊਯਾਰਕ ਦੇ ਵਿੱਚ ਨੇ, ਤੇ ਉਹਨਾਂ ਨਾਲ ਰਾਬਤਾ ਕਰਨ ਲਈ double six one seven three six double zero four six number ਆ, ਤੇ ਇੰਡੀਆ ਦਾ ਕੋਡ ਲਾ ਕੇ ਜਿਹੜਾ ਉਹਨਾਂ ਦਾ ਨੰਬਰ WhatsApp ਤੇ ਚੱਲਦਾ ਹੈ nine seven eight zero one four one seven four one ਆ। ਸੋ ਜਿੰਨੇ ਵੀ ਸੱਜਣ ਜੁੜੇ ਆ, ਸੋ YouTube ਤੇ Facebook ਦੇ ਉੱਤੇ ਆਪਣੀ ਰਾਏ ਵੀ ਜ਼ਰੂਰ ਦਿਆ ਕਰੋ। ਜੁੜੇ ਰਹੋ Radio Punjab Today ਦੇ ਨਾਲ। ਸ਼ੁਕਰੀਆ, ਧੰਨਵਾਦ, ਅੱਲਾ ਹਾਫਿਜ਼।